ਗੁਰਨਾਮ ਸਿੰਘ ਚੜੂਨੀ ਸੀਨੀਅਰ ਕਿਸਾਨ ਆਗੂ ਹੈ ਪਰ ਉਹਨਾਂ ਨੂੰ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੀ ਹੈ ਇੱਕ ਕਹਿੰਦੇ ਲੂਣ ਜਿਹੜੀ ਹੈ ਉਹ ਸਿਆਸਤ ਦੀ ਲੱਗ, ਤੋਂ ਜਦੋਂ ਵੀ ਕੋਈ ਗੱਲ ਹੁੰਦੀ ਸੀ ਇਹ ਹਮੇਸ਼ਾ ਇਹਨਾਂ ਦੀ ਗੱਲ ਹੁੰਦੀ ਸੀ ਵੀ ਬਸ ਚੱਕ ਲੋ ਚੱਕ ਲੋ ਕਰਾ ਦਿਓ, ਮਤਲਬ ਵਾਇਲੈਂਟ ਇੱਕ ਕਿਸਮ ਦੀ ਜਿਹੜੀ ਉਹ ਹੁੰਦੀ ਨਾ ਅਗਰੈਸਿਵਨੈਸ ਜਿਹੜੀ ਹੈ ਉਸ ਤਰ੍ਹਾਂ ਉਹ ਕਰਦੇ ਆ।
ਜੀ, ਹੂੰ ਹੂੰ
ਰਾਜਸਥਾਨ, ਹਰਿਆਣਾ ਤੇ ਦਿੱਲੀ ਤੇ punjab ਇਹਨਾਂ ਦੀ ਇੱਕ ਮੀਟਿੰਗ ਕਰਵਾਈ।
ਹੂੰ ਹੂੰ
ਹੁਣ ਹਰਿਆਣੇ 'ਚ ਵੀ ਬੀਜੇਪੀ ਦੀ ਸਰਕਾਰ ਹੈ, ਰਾਜਸਥਾਨ 'ਚ ਵੀ, ਦਿੱਲੀ 'ਚ ਵੀ, ਤੇ ਹਿਮਾਚਲ ਜਿਹੜਾ ਹੈ ਉਹ ਕਾਂਗਰਸ ਦੇ ਉਹ ਅਬਸਟੇਨ ਕਰ ਗਿਆ ਤੇ ਉਹਨਾਂ ਨੇ ਤਿੰਨ ਇੱਕ ਨਾਲ ਡਿਸੀਜਨ ਕਰਵਾ ਕੇ ਪਾਣੀ ਦਾ ਉਹ ਕਰ ਦਿੱਤਾ ਫੈਸਲਾ ਦੇ।
ਜੀ, ਹੂੰ
ਸੋ ਇਸ ਤਰ੍ਹਾਂ ਇਸ ਤਰ੍ਹਾਂ punjab ਸਰਕਾਰ ਨੂੰ ਜਾਂ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ ਜਾਂ punjab ਦਾ ਜਿਹੜਾ ਪੱਖ ਹੈ, ਉਹ ਇਹ ਕਿਹਾ ਜਾ ਰਿਹਾ ਕਿ punjab ਦਾ ਜਿਹੜਾ ਰਾਈਟ ਹੈ ਉਹਨੂੰ ਡਿਲੂਟ ਕਰਨ ਵਾਸਤੇ, ਪੂਰੀ ਤਰ੍ਹਾਂ ਉਹਦੇ ਤੇ ਕੰਟਰੋਲ ਕਰਨ ਵਾਸਤੇ ਮੋਦੀ ਸਰਕਾਰ ਇਹ ਡਿਸੀਜਨ ਲੈ ਰਹੀ ਹੈ।
ਜੀ, ਚੰਡੀਗੜ੍ਹ ਸੈਕਟਰ ਤਿੰਨ ਦੇ ਪੁਲਿਸ ਥਾਣੇ ਨੂੰ punjab ਪੁਲਿਸ ਨੇ ਬੀਤੀ ਰਾਤ ਘੇਰਾ ਪਾ ਕੇ ਰੱਖਿਆ ਤੇ ਉਧਰ ਗੁਰਨਾਮ ਸਿੰਘ ਚੜੂਨੀ ਉਹਨਾਂ ਨੇ ਕੁਰੂਕਸ਼ੇਤਰ ਸਥਿਤ ਮਿਨੀ ਸਕੱਤਰੇਤ ਅੱਗੇ ਲੱਗੇ ਧਰਨੇ ਵਿੱਚ ਇੱਕ ਸਰਕਾਰੀ ਅਧਿਕਾਰੀ ਦੇ ਥੱਪੜ ਮਾਰਿਆ ਤੇ ਨਾਲ ਹੀ ਪ੍ਰੇਮ ਸਿੰਘ ਚੰਦੂਮਾਜਰੇ ਦੀ ਭਾਜਪਾ ਆਗੂ ਮਨਜਿੰਦਰ ਸਿੰਘ ਸਰਸਾ ਨਾਲ ਆ ਰਹੀਆਂ ਤਸਵੀਰਾਂ ਤੇ ਕਈ ਚਰਚਾਵਾਂ ਉੱਠ ਰਹੀਆਂ ਨੇ। ਇਹਨਾਂ ਸਾਰਿਆਂ ਮੁੱਦਿਆਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਹੋਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ।
ਸਰ, ਅੱਜ ਆਪਾਂ ਸ਼ੁਰੂਆਤ ਕਰਾਂਗੇ ਚੰਡੀਗੜ੍ਹ ਸੈਕਟਰ ਤਿੰਨ ਦੇ ਪੁਲਿਸ ਥਾਣੇ ਤੋਂ। ਉੱਥੇ punjab ਪੁਲਿਸ ਨੇ ਬੀਤੀ ਰਾਤ ਥਾਣੇ ਨੂੰ ਘੇਰਾ ਪਾ ਕੇ ਰੱਖਿਆ, ਇਹ ਕੀ ਸਾਰਾ ਮਾਮਲਾ, ਇਸ ਬਾਰੇ ਦੱਸੋ।
ਇਹ ਮਾਮਲਾ ਵੈਸੇ ਜ਼ਿਆਦਾਤਰ ਲੋਕਾਂ ਨੂੰ ਪਤਾ ਹੈ ਕਿ ਮਾਮਲਾ ਕੀ ਹੈ।
ਜੀ
ਦਰਅਸਲ ਇਹ ਜਿਹੜੀ punjab ਦੀ ਰਾਜ ਸਭਾ ਦੀ ਇੱਕ ਸੀਟ ਦਾ ਦੀ ਚੋਣ ਹੋਣੀ ਹੈ ਚੌਵੀ ਨਵੰਬਰ ਚੌਵੀ ਅਕਤੂਬਰ ਨੂੰ ਜਿਹਦੀਆਂ ਵੋਟਾਂ ਹੈ, ਉਹਦੇ ਉਹਨੂੰ ਲੈ ਕੇ ਇੱਕ ਜਿਹੜੇ ਆਜ਼ਾਦ ਉਮੀਦਵਾਰ ਨੇ ਨਵਨੀਤ ਸਿੰਘ ਚਤੁਰਵੇਦੀ, ਜਿਹੜੇ ਕਿ ਰਾਜਸਥਾਨ ਤੋਂ ਆ ਕੇ ਜਿਨ੍ਹਾਂ ਨੇ ਇੱਥੇ ਪਰਚਾ ਭਰਿਆ ਔਰ ਕਲੇਮ ਕੀਤਾ ਕਿ ਆਮ ਆਦਮੀ ਪਾਰਟੀ ਦੇ ਦਸ ਵਿਧਾਇਕਾਂ ਨੇ ਉਹਨਾਂ ਨੂੰ ਸਮਰਥਨ ਦਿੱਤਾ।
ਜੀ ਹੂੰ ਜੀ, ਹੂੰ ਹੂੰ
ਸੋ ਪਹਿਲਾਂ ਉਹਨਾਂ ਨੇ ਵੈਸੇ ਹੀ ਨਾਂ ਦੇ ਨਾਂ ਲਿਖ ਕੇ ਲੈਟਰ ਦੇ ਦਿੱਤਾ ਸੀਗਾ, ਤੇ ਜਦੋਂ ਉਹਨਾਂ ਨੂੰ ਰਿਟਰਨਿੰਗ ਅਫਸਰ ਨੇ ਕਿਹਾ ਕਿ ਇਹ ਜਿਹੜਾ ਨਹੀਂ ਚੱਲੇਗਾ, ਤਾਂ ਉਹਨਾਂ ਨੇ ਕਿਹਾ ਕਿ ਮੈਂ ਇੱਕ ਹੋਰ ਸੈਕੰਡ ਜਿਹੜਾ ਸੈੱਟ ਹੈ ਕਾਗਜ਼ਾਂ ਦਾ ਉਹ ਦੇਵਾਂਗਾ।
ਜੀ ਹੂੰ
ਸੈਕੰਡ ਸੈੱਟ ਦੇ ਵਿੱਚ ਜਦੋਂ ਉਹ ਗਏ ਤੇ ਉਹਨਾਂ ਦੇ ਨਾਂ ਦੇ ਨਾਲ ਦਸਤਖਤ ਵੀ ਸੀਗੇ ਦਸ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ, ਜਿਹੜੇ ਕਿ ਜਿਹੜੇ ਪਹਿਲਾਂ ਨਾਂ ਲਿਖੇ ਗਏ ਸੀ ਉਹ ਤੋਂ ਬਿਲਕੁਲ ਉਲਟ ਸੀਗੇ, ਅਲੱਗ ਤੋਂ ਸੀਗੇ।
ਹੂੰ ਜੀ।
ਸੋ ਇਹਦੇ ਨਾਲ ਮਾਮਲਾ ਭਖਿਆ ਤੇ ਆਮ ਆਦਮੀ ਪਾਰਟੀ ਨੇ ਕਲੇਮ ਕੀਤਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ punjab ਦਾ ਮਾਹੌਲ, ਪੋਲੀਟੀਕਲ ਮਾਹੌਲ ਜਿਹੜਾ ਹੈ ਗੜਬੜ ਗੜਬੜ ਕਰਨ ਦੇ ਲਈ ਇਸ ਕੋਈ ਸਾਜ਼ਿਸ਼ ਰਚ ਰਹੀ ਹੈ।
ਜੀ ਹੂੰ
ਤੇ ਆਪ ਦੇ ਜਿਹੜੇ ਐਮ ਐਲ ਏ ਜਿਨ੍ਹਾਂ ਦੇ ਦਸਤਖਤ ਕੀਤੇ ਗਏ ਸੀ, ਉਹਨਾਂ ਨੇ ਕਲੇਮ ਕੀਤਾ ਕਿ ਇਹ ਸਾਡਾ ਜਿਹੜਾ ਹੈ ਜਾਅਲੀ ਸਿਗਨੇਚਰ ਕੀਤੇ ਗਏ ਆ।
ਜੀ ਜੀ।
ਤੋਂ ਉਹਨਾਂ ਨੇ ਰੋਪੜ ਦੇ ਵਿੱਚ ਦਿਨੇਸ਼ ਚੱਢਾ ਉਹਨਾਂ ਨੇ ਐਫ ਆਈ ਆਰ ਦਰਜ ਕਰਵਾਈ, ਇੱਦਾਂ ਹੀ ਲੁਧਿਆਣਾ ਦੇ ਵਿੱਚ ਹੋਈ ਤੇ ਮੋਗਾ ਦੇ ਵਿੱਚ ਹੋਈ। ਤੇ ਜਿਹੜਾ ਬੰਦਾ punjab ਵਿਧਾਨ ਸਭਾ ਦੇ ਸਕੱਤਰੇਤ ਦਾ ਸੈਕਟਰੀ ਜਿਹੜਾ ਹੁੰਦਾ ਹੈ, ਉਹ ਰਿਟਰਨਿੰਗ ਅਫਸਰ ਹੁੰਦਾ ਹੈ, ਤੇ ਉਹਨੇ ਜਿਹੜਾ ਚਤੁਰਵੇਦੀ ਵੱਲੋਂ ਕਲੇਮ ਕੀਤਾ ਗਿਆ ਸੀਗਾ, ਉਹਨਾਂ ਐਮ ਐਲ ਏਜ਼ ਨੂੰ ਉੱਥੇ ਬੁਲਾਇਆ ਤੇ ਕੁਝ ਐਮ ਐਲ ਏਜ਼ ਉੱਥੇ ਆ ਗਏ ਤੇ ਉਹਨਾਂ ਦੇ ਸਾਹਮਣੇ ਵੀ ਚਤੁਰਵੇਦੀ ਨੇ ਕਿਹਾ ਕਿ ਇਹ ਸਾਈਨ ਇਹਨਾਂ ਦੇ ਆ, ਅਸਲੀ ਸਾਈਨ ਹੈ, ਤੇ ਇਹ ਹੁਣ ਮੁੱਕਰ ਰਹੇ, ਇਹਨਾਂ ਤੇ ਦਬਾਅ ਪੈ ਗਿਆ।
ਜੀ। ਹੂੰ। ਜੀ। ਹੂੰ। ਹੂੰ।
ਤੇ ਉਹਨਾਂ ਨੇ ਕਿਹਾ ਕਿ ਇਹਦੀ ਇਹਦੀ ਜਾਂਚ ਦੀ ਮੰਗ ਕੀਤੀ ਕਿ ਇਹਦੀ ਫੋਰੈਂਸਿਕ ਜਾਂਚ ਕਰਾਓ,
ਜੀ। ਹੂੰ।
ਜਦ ਕਿ ਚਾਹੀਦਾ ਉਲਟਾ ਸੀ ਕਿ ਜਿਹੜੇ ਆਪ ਦੇ ਜਿਹੜੇ ਐਮ ਐਲ ਏ ਹੈ ਉਹਨਾਂ ਨੂੰ ਚਾਹੀਦਾ ਸੀਗਾ ਕਿ ਉਹ ਕਹਿੰਦੇ ਕਿ ਇਹਨੂੰ ਜਾਂਚ ਵਾਸਤੇ ਭੇਜੋ ਫੋਰੈਂਸਿਕ ਉਹਦੇ 'ਚ, ਹਨਾ।
ਬਿਲਕੁਲ। ਹੂੰ।
ਤੇ ਨਾਲ ਹੀ ਉਹ ਚੰਡੀਗੜ੍ਹ 'ਚ, ਕਿਉਂਕਿ ਚੰਡੀਗੜ੍ਹ ਦਾ ਮਾਮਲਾ ਸੀ, ਚੰਡੀਗੜ੍ਹ 'ਚ ਐਫ ਆਈ ਆਰ ਦਰਜ ਕਰਾਉਂਦੇ।
ਜੀ। ਹੂੰ।
ਪਰ ਜਿੱਦਾਂ ਹੁਣ ਆਮ ਆਦਮੀ ਪਾਰਟੀ ਦਾ ਇੱਕ ਸਟਾਈਲ ਹੈ ਕਿ ਇਹਨਾਂ ਨੇ ਕਿਸੇ ਵੀ ਬੰਦੇ ਦੇ ਖਿਲਾਫ ਜੇ ਐਫ ਆਈ ਆਰ ਦਰਜ ਕਰਨੀ ਹੋਵੇ, ਚਾਹੇ ਉਹ ਇਹਨਾਂ ਦੇ ਪੁਰਾਣੇ ਸਾਥੀ ਹੋਣ, ਚਾਹੇ ਇਹਨਾਂ ਦੇ ਪੋਲੀਟੀਕਲ ਜਿਹੜੇ ਵਿਰੋਧੀ ਹੋਣ, ਇਹ punjab 'ਚ ਐਫ ਆਈ ਆਰ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੰਦੇ ਆ।
ਜੀ। ਹੂੰ। ਹੂੰ।
ਸੋ ਉਸੇ ਤਰ੍ਹਾਂ ਦੇ ਪੁਰਾਣੇ ਤਜਰਬੇ ਵਾਂਗ ਇਹਨਾਂ ਨੇ ਇਸ ਵਾਰ ਵੀ ਕੀਤਾ।
ਜੀ।
ਪਰ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਜਦੋਂ ਚਤੁਰਵੇਦੀ ਨੂੰ ਗ੍ਰਿਫਤਾਰ ਕਰਨ ਦੇ ਲਈ ਵਿਧਾਨ ਸਭਾ ਪਹੁੰਚੀ ਤੇ ਉਦੋਂ ਚੰਡੀਗੜ੍ਹ ਪੁਲਿਸ ਚਤੁਰਵੇਦੀ ਨੂੰ ਇੱਕ ਆਪਣੀ ਜਿਹੜੀ ਲਾਲ ਬੱਤੀ ਵਾਲੀ ਗੱਡੀ ਹੈ ਉਹ 'ਚ ਬਿਠਾ ਕੇ ਲਿਜਾ ਰਹੀ ਸੀ, ਤੇ punjab ਪੁਲਿਸ ਨੇ ਉਹਨਾਂ ਨੂੰ ਘੇਰ ਕੇ ਉਹਦੇ ਕੋਲੋਂ ਉਹਦੀ ਕਸਟਡੀ ਲੈਣ ਦੀ ਕੋਸ਼ਿਸ਼ ਕੀਤੀ ਤੇ ਉਹ ਉਹਨਾਂ ਨੇ ਚੰਡੀਗੜ੍ਹ ਪੁਲਿਸ ਨੇ ਉਹਦੀ ਕਸਟਡੀ ਨਹੀਂ ਦਿੱਤੀ, ਜਿਹਨੂੰ ਲੈ ਕੇ ਦੋਹਾਂ ਦੇ ਵਿੱਚ ਕਾਫੀ ਗਰਮਾ ਗਰਮੀ ਹੋਈ ਦੋ ਦੋਵਾਂ ਪੁਲਿਸਾਂ ਦੇ ਵਿੱਚ।
ਹੂੰ। ਜੀ। ਹੂੰ। ਹੂੰ। ਹੂੰ।
ਤੇ ਉਸ ਤੋਂ ਬਾਅਦ ਉਹ ਚੰਡੀਗੜ੍ਹ ਪੁਲਿਸ ਸੈਕਟਰ ਤਿੰਨ ਦੇ ਥਾਣੇ ਦੇ ਵਿੱਚ ਲੈ ਗਈ ਉਹਨਾਂ ਨੂੰ, ਜਿੱਥੇ ਉਹਨਾਂ ਨੇ ਫਿਰ punjab ਪੁਲਿਸ ਜਿਹੜੀ ਬਾਹਰ ਬੈਠੀ ਰਹੀ, ਚਤੁਰਵੇਦੀ ਸਾਹਿਬ ਥਾਣੇ ਦੇ ਅੰਦਰ ਬੈਠੇ ਰਹੇ ਤੇ ਉਹ ਵੇਟ ਕਰਦੀ ਰਹੀ ਪੁਲਿਸ ਕਿ ਉਹ ਬਾਹਰ ਆਏਗਾ, ਉਹਨੂੰ ਅਰੈਸਟ ਕਰਾਂਗੇ।
ਹੂੰ। ਹੂੰ। ਜੀ।
ਪਰ ਅੱਜ ਉਹ ਆਪ ਬਾਹਰ ਆਉਣ ਦੀ ਬਜਾਏ ਉਹਨਾਂ ਵਕੀਲ ਆਪਣਾ ਭੇਜ ਦਿੱਤਾ ਹਾਈ ਕੋਰਟ ਦੇ ਵਿੱਚ ਕਿ ਮੈਨੂੰ ਜੇ ਪੁਲਿਸ ਨੇ, punjab ਪੁਲਿਸ ਨੇ ਅਰੈਸਟ ਕਰਨਾ, ਦਸ ਦਿਨ ਦਾ ਨੋਟਿਸ ਦੇਵੇ ਤੇ ਅਗਾਊਂ ਜ਼ਮਾਨਤ ਜਿਹੜੀ ਕੋਰਟ ਉਹਨੂੰ ਦੇਵੇ।
ਹੂੰ। ਹੂੰ। ਹੂੰ।
ਸੋ ਅੱਜ ਉਹਦੇ ਤੇ ਕਾਰਵਾਈ ਜਿਹੜੀ ਹੈ ਉਹ ਹੋਣੀ, ਅਜੇ ਤੱਕ ਉਹਦਾ ਕੋਈ ਡਿਸੀਜਨ ਨਹੀਂ ਆਇਆ ਸੀਗਾ।
ਜੀ।
ਪਰ ਮਾਮਲਾ ਇਹ ਹੈਗਾ ਕਿ punjab ਪੁਲਿਸ ਕਿਸੇ ਹਰ ਹੀਲੇ ਉਹਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਹੈ ਤੇ ਉਹ ਮੰਗ ਕਰ ਰਿਹਾ ਕਿ ਇਹ ਇਹਨਾਂ ਸਿਗਨੇਚਰਸ ਦੀ ਜਾਂਚ ਕਰਵਾਓ ਤੇ ਕਿ ਇਹ ਐਮ ਐਲ ਏਜ਼ ਦੇ ਸਿਗਨੇਚਰ ਹੈ, ਇਹ ਇਹ ਹੁਣ ਇਹਨਾਂ ਤੇ ਦਬਾਅ ਪਿਆ, ਇਸ ਕਰਕੇ ਇਹ ਮੁੱਕਰ ਗਏ ਹੈ।
ਹੂੰ। ਜੀ।
ਤੇ ਦੂਜਾ ਉਹਨੂੰ ਦਸ ਦਿਨ ਦਾ ਨੋਟਿਸ ਜਾਰੀ ਕਰੇ ਜੇਕਰ ਪੁਲਿਸ ਉਹਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਹੈ।
ਹੂੰ। ਜੀ।
ਤੇ ਇੱਧਰ ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਕਹਿ ਰਹੀ ਹੈ, ਉਹਦਾ ਕਲੇਮ ਹੈ ਕਿ ਭਾਰਤੀ ਜਨਤਾ ਪਾਰਟੀ ਇਹ ਕੋਈ ਸਿਆਸੀ ਸਾਜ਼ਿਸ਼ ਕਰ ਰਹੀ ਹੈ।
ਹੂੰ
ਸੋ ਇਹ ਸਾਰਾ ਮਾਮਲਾ ਸੀਗਾ ਤੇ ਜਿਸ ਕਰਕੇ punjab ਪੁਲਿਸ ਜਿਹੜੀ ਹੈ ਉਹ ਚਤੁਰਵੇਦੀ ਨੂੰ ਗ੍ਰਿਫਤਾਰ ਕਰਨ ਦੇ ਚੱਕਰ ਦੇ ਵਿੱਚ ਸਾਰੀ ਰਾਤ ਥਾਣੇ ਦੇ ਅੱਗੇ ਬੈਠੀ ਰਹੀ।
ਹੂੰ ਸਰ, ਜਿੱਥੋਂ ਤੱਕ ਖਬਰ ਸਾਹਮਣੇ ਆਈ ਹੈ ਕਿ ਜਦੋਂ ਉਹਨਾਂ ਨੂੰ ਉਸ ਜਿਹੜੀ ਲਾਲ ਬੱਤੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹ ਲਾਲ ਬੱਤੀ ਚ ਲੈ ਕੇ ਆਇਆ ਜਾ ਰਿਹਾ ਸੀ, ਤਾਂ ਉਹਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਤੇ ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਉਹ ਲਾਲ ਬੱਤੀ ਵਾਲੀ ਗੱਡੀ ਡੀਜੀਪੀ ਦੀ ਸੀ।
ਆ ਬਿਲਕੁਲ, ਉਹ ਜਿਹੜੀ ਗੱਡੀ ਹੈ ਉਹ ਡੀਜੀਪੀ ਦੇ ਨਾਂ ਤੇ ਚੱਲ ਰਹੀ ਹੈ, ਡੀਜੀਪੀ ਆਫਿਸ ਦੀ ਗੱਡੀ ਹੈ।
ਜੀ। ਹੂੰ
ਲਾਲ ਬੱਤੀ ਵਾਲੀ ਗੱਡੀ 'ਚ ਉਹਨੂੰ ਲਿਜਾਇਆ ਗਿਆ।
ਹੂੰ ਜੀ,
ਹੁਣ ਇਹੀ ਸਵਾਲ ਹੈ, ਜਿਹੜੀ ਆਮ ਆਦਮੀ ਪਾਰਟੀ ਕਲੇਮ ਕਰ ਰਹੀ ਹੈ ਕਿ ਇਹ ਬੀਜੇਪੀ ਇਹਦੇ ਪਿੱਛੇ ਹੈ, ਕਿਉਂਕਿ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਜਿਹੜਾ ਉਹ ਸਿੱਧਾ ਕੇਂਦਰ ਦੇ ਅੰਡਰ ਆਉਂਦਾ ਹੈ ਨਾ, ਤੇ ਇੱਥੋਂ ਦੀ ਪੁਲਿਸ ਤੇ ਜਿਹੜਾ ਕੰਟਰੋਲ ਹੈ ਉਹ ਸੈਂਟਰ ਗਵਰਨਮੈਂਟ ਦਾ।
ਹੂੰ ਬਿਲਕੁਲ ਜੀ। ਹੂੰ
ਹੁਣ ਸਵਾਲ ਇਹ ਹੈ ਕਿ ਚੰਡੀਗੜ੍ਹ ਪੁਲਿਸ, ਜਿਹਨੂੰ ਚਲਾਨ ਟ੍ਰੈਫਿਕ ਚਲਾਨ ਕੱਟਣ ਵਾਲੀ ਪੁਲਿਸ ਕਹਿ ਰਹੇ ਕਹਿੰਦੇ ਆ, ਜਿਹੜੇ ਸਾਰੇ ਪਾਸੇ ਸ਼ਹਿਰ 'ਚ ਜਾਮ ਫਸੇ ਰਹਿੰਦੇ ਹੈ ਨਾ, ਔਰ ਇੱਥੋਂ ਤੱਕ ਦੇਖੋ ਤੁਸੀਂ ਆਈਪੀਐਸ ਅਧਿਕਾਰੀ ਹਰਿਆਣਾ ਦੇ ਪੂਰਨ ਕੁਮਾਰ, ਉਹਨਾਂ ਦੀ ਡੈਥ ਦੇ ਉਹਨਾਂ ਦੀ ਜਿਹੜੀ ਡੈਥ ਹੋਈ ਹੈ, ਉਹਨਾਂ ਨੇ ਖੁਦਕਸ਼ੀ ਜਿਹੜੀ ਕੀਤੀ ਹੈ, ਉਹ ਉਹਦੀ ਐਫ ਆਈ ਆਰ ਕਰਨ ਨੂੰ ਤਿੰਨ ਦਿਨ ਲੱਗ ਗਏ ਸੀਗੇ।
ਜੀ। ਹੂੰ ਬਿਲਕੁਲ। ਹੂੰ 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 ਜੀ।
ਸੋ ਚੰਡੀਗੜ੍ਹ ਪੁਲਿਸ ਇੰਨੀ ਓਵਰ ਰਿਐਕਟ ਕਿਉਂ ਕਰ ਰਹੀ ਹੈ?
ਹੂੰ
ਕਿੰਨੇ ਕੁ ਇਸ ਤਰ੍ਹਾਂ ਦੇ ਮਾਮਲੇ ਹੁੰਦੇ ਆ ਕਿ ਡੀਜੀਪੀ ਸਾਹਿਬ ਆਪਣੀ ਜਿਹੜੀ ਆਪਣੀ ਆਪਣੀ ਗੱਡੀ ਲਾਲ ਬੱਤੀ ਵਾਲੀ ਭੇਜਣ ਤੇ ਉਹਨੂੰ ਲੈ ਕੇ ਜਾਣ, ਤੇ ਰਸਤੇ ਦੇ ਵਿੱਚ ਤੇ ਪੁਲਿਸ, punjab ਪੁਲਿਸ ਨੇ ਜਦੋਂ ਉਹਨਾਂ ਨੂੰ ਇੰਟਰਸੈਪਟ ਕੀਤਾ, ਉਹਨਾਂ ਨੂੰ ਰੋਕਿਆ, ਤੇ ਉਹ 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 ਉਲਟਾ ਮਤਲਬ ਹਥਿਆਰ ਕੱਢਣ ਤੱਕ ਗੱਲ ਆ ਗਈ।
ਹੂੰ ਬਿਲਕੁਲ। ਹੂੰ
ਸੋ ਇਹ ਇਹੀ ਇਹੀ ਜਿਹੜੇ ਆਮ ਆਦਮੀ ਪਾਰਟੀ ਦੇ ਕਲੇਮ ਹੈ ਜਾਂ ਉਹਨਾਂ ਦੇ ਜਿਹੜੇ ਸਵਾਲ ਹੈ, ਉਹਨੂੰ ਹੋਰ ਹਵਾ ਦਿੰਦੇ ਹੈ ਕਿ ਕੀ ਇਹਦੇ ਪਿੱਛੇ ਭਾਰਤੀ ਜਨਤਾ ਪਾਰਟੀ ਹੈ?
ਜੀ ਜੀ। ਹੂੰ ਬਿਲਕੁਲ।
ਚੰਡੀਗੜ੍ਹ ਪੁਲਿਸ ਐ ਕਿਵੇਂ ਇੰਨਾ ਓਵਰ ਰਿਐਕਟ ਕਿਵੇਂ ਕਰ ਰਹੀ ਹੈ?
ਜੀ।
ਸੋ ਇਸੇ ਕਰਕੇ ਆਮ ਆਦਮੀ ਪਾਰਟੀ ਉਹ ਕਲੇਮ ਕਰ ਰਹੀ ਹੈ।
ਬਿਲਕੁਲ।
ਸੋ ਇਹ ਇਹ ਕਾਫੀ ਜਿਹੜਾ ਤੁਸੀਂ ਵੀਡੀਓ ਦੀ ਗੱਲ ਵੀਡੀਓ ਦੀ ਗੱਲ ਕੀਤੀ ਕਿ ਇਸ ਤਰ੍ਹਾਂ ਦਾ ਵੀਡੀਓ ਚੱਲ ਰਿਹਾ, ਉਸੇ ਜਗ੍ਹਾ ਦਾ ਵੀਡੀਓ ਹੈ ਜਦੋਂ punjab ਪੁਲਿਸ ਉਹਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਸੀ ਤੇ ਚੰਡੀਗੜ੍ਹ ਪੁਲਿਸ ਉਹਨੂੰ ਜਬਰੀ ਜਿਹੜਾ ਹੈ ਆਪਣੀ ਗੱਡੀ 'ਚ ਬਿਠਾ ਕੇ ਸੈਕਟਰ ਤਿੰਨ ਦੇ ਥਾਣੇ 'ਚ ਲੈ ਗਈ।
ਹੂੰ ਜੀ। ਹੂੰ ਜੀ ਸਰ, ਅੱਗੇ ਵਧਦੇ ਹਾਂ, ਅੱਗੇ ਗੱਲ ਕਰਾਂਗੇ ਗੁਰਨਾਮ ਸਿੰਘ ਚੜੂਨੀ।
ਹੂੰ
ਉਹਨਾਂ ਦਾ ਅੱਜ ਇੱਕ ਘਟਨਾ ਸਾਹਮਣੇ ਆਈ ਹੈ, ਕੁਰੂਕਸ਼ੇਤਰ ਦੇ ਜਿਹੜਾ ਸਥਿਤ ਉੱਥੇ ਮਿਨੀ ਸਕੱਤਰੇਤ ਵਿੱਚ ਅੱਜ ਧਰਨਾ ਲੱਗਿਆ ਹੋਇਆ ਸੀ ਤੇ ਉੱਥੇ ਉਹਨਾਂ ਵੱਲੋਂ ਇੱਕ ਸਰਕਾਰੀ ਅਧਿਕਾਰੀ ਨੂੰ ਥੱਪੜ ਮਾਰਿਆ ਗਿਆ। ਇਸ ਦਾ ਹੁਣ ਤੱਕ ਦਾ ਕੀ ਪ੍ਰਤੀਕਰਮ?
ਦੇਖੋ, ਇਹ ਬਹੁਤ ਗਲਤ ਗੱਲ ਹੈ ਔਰ ਗੁਰਨਾਮ ਸਿੰਘ ਚੜੂਨੀ ਸੀਨੀਅਰ ਕਿਸਾਨ ਆਗੂ ਹੈ, ਪਰ ਉਹਨਾਂ ਨੂੰ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੀ ਹੈ ਇੱਕ ਕਹਿੰਦੇ ਲੂਣ ਜਿਹੜੀ ਹੈ ਉਹ ਸਿਆਸਤ ਦੀ ਲੱਗ ਗਈ ਹੈ, ਉਹ ਹੁਣ ਸਿਆਸੀ ਲੀਡਰਾਂ ਵਾਂਗ ਬਿਹੇਵ ਕਰਦੇ ਆ।
ਜੀ। ਜੀ। ਹੂੰ ਜੀ।
ਤੇ ਕਿਉਂਕਿ ਜਿਹੜਾ ਵੀ ਕੋਈ ਜਿਹੜੇ ਵੀ ਕੋਈ ਪ੍ਰੋਟੈਸਟ ਕਰਨ ਵਾਲੀਆਂ ਕਿਸਾਨ ਜਥੇਬੰਦੀਆਂ ਹਨ, ਉਹਨਾਂ ਦੇ ਉਹਨਾਂ ਦੇ ਜਿਹੜੇ ਲੀਡਰ ਹੈ ਉਹ ਬੜੇ ਹੀ ਸ਼ਾਲੀਨਤਾ ਨਾਲ ਪੇਸ਼ ਆਉਂਦੇ ਆ, ਭਾਵੇਂ ਉਹਨਾਂ ਦੇ ਉੱਤੇ ਪੁਲਿਸ ਲਾਠੀ ਚਾਰਜ ਵੀ ਕਈ ਵਾਰ ਕਰਦੀ ਹੈ, ਤੇ ਕਿਸਾਨ ਜਿਹੜੇ ਆ ਉਹ ਜਰਦੇ ਵੀ ਹੈ।
ਹੂੰ ਜੀ ਬਿਲਕੁਲ। ਹੂੰ
ਤੇ ਸੋ ਮੈਂ ਤੁਹਾਨੂੰ ਨਾ ਇੱਕ ਘਟਨਾ ਸੁਣਾਉਂਦਾ ਕਿ ਕਿਸਾਨ ਲੀਡਰ ਕਿਵੇਂ ਬਿਹੇਵ ਕਰਦੇ ਆ।
ਜੀ।
ਪਿਸ਼ੌਰਾ ਸਿੰਘ ਸਿੱਧੂਪੁਰ ਇੱਕ ਬਹੁਤ ਵੱਡੇ ਕਿਸਾਨ ਲੀਡਰ ਹੋਏ ਆ punjab ਦੇ, ਜਿਨ੍ਹਾਂ ਦੀ ਜਿਨ੍ਹਾਂ ਦੇ ਨਾਂ ਤੇ ਬੀਕੇਯੂ ਸਿੱਧੂਪੁਰ, ਜਿਨ੍ਹਾਂ ਦੇ ਡੱਲੇਵਾਲ ਸਾਹਿਬ ਅੱਜ ਅੱਜ ਕੱਲ੍ਹ ਪ੍ਰਧਾਨ ਹੈ, ਉਹ ਜਥੇਬੰਦੀ ਦੇ ਪ੍ਰਧਾਨ ਹੁੰਦੇ ਸੀਗੇ।
ਹੂੰ ਜੀ ਹੂੰ ਹੂੰ
ਉਹ ਖਮਾਣੋਂ ਤੋਂ ਉਹਨਾਂ ਨੇ ਚੰਡੀਗੜ੍ਹ ਪ੍ਰੋਟੈਸਟ ਕਰਨ ਆਉਣਾ ਸੀ।
ਜੀ।
ਰਸਤੇ 'ਚ ਮੋਰਿੰਡੇ ਦੇ ਕੋਲ ਉਹਨਾਂ ਨੂੰ ਪੁਲਿਸ ਨੇ ਘੇਰ ਲਿਆ ਤੇ ਪੁਲਿਸ, ਗਰਮੀਆਂ ਦੇ ਦਿਨ ਸੀਗੇ, ਤੇ ਪੁਲਿਸ ਨੇ ਉਹਨਾਂ ਨੂੰ ਘੇਰ ਲਿਆ ਤੇ ਪੁਲਿਸ ਨੇ ਕਿਹਾ ਸੀ ਤੁਹਾਨੂੰ ਅੱਗੇ ਨਹੀਂ ਜਾਣ ਦੇਣਾ।
ਹੂੰ ਹੂੰ
ਤੇ ਉਹ ਉਹਨਾਂ ਉੱਥੇ ਹੀ ਸੜਕ ਦੇ ਵਿੱਚ, ਮਤਲਬ ਦੁਪਹਿਰ ਦੀ ਗਰਮੀ 'ਚ ਪੱਕੀ ਸੜਕ ਦੇ ਉੱਤੇ ਬੈਠ ਗਏ ਬੈਠ ਗਏ ਤੇ ਪੁਲਿਸ ਨੇ ਲਾਠੀ ਚਾਰਜ ਕੀਤਾ ਤੇ ਉਹ ਲਾਠੀਆਂ ਖਾਂਦੇ ਵੀ ਉੱਥੋਂ ਉੱਠੇ ਨਹੀਂ ਜਦੋਂ ਤੱਕ ਪੁਲਿਸ ਉਹਨਾਂ ਨੂੰ ਜਬਰੀ ਚੱਕ ਕੇ ਗੱਡੀਆਂ ਦੇ ਵਿੱਚ ਨਹੀਂ ਲੈ ਗਈ।
ਜੀ ਹੂੰ ਹੂੰ ਜੀ।
ਸੋ ਜਿਹੜੇ ਲੀਡਰ ਹੈ, ਕਿਸਾਨਾਂ ਦੇ ਲੀਡਰ ਹੈ, ਉਹ ਇਸ ਤਰ੍ਹਾਂ ਦੀ ਇਸ ਤਰ੍ਹਾਂ ਦਾ ਮਾਦਾ ਰੱਖਦੇ ਆ।
ਹੂੰ
ਪਰ ਜਿਹੜੇ ਇਹ ਚੜੂਨੀ ਸਾਹਿਬ ਦਾ, ਮੈਂ ਪਿਛਲੇ ਸਮੇਂ ਦੇ ਵਿੱਚ ਕਿਸਾਨ ਅੰਦੋਲਨ ਜਦੋਂ ਚੱਲਦਾ ਸੀਗਾ, ਇਹਨਾਂ ਨੂੰ ਅਸੀਂ ਨੇੜਿਓਂ ਦੇਖਿਆ, ਇਹਨਾਂ ਦਾ ਜਿਹੜਾ ਸੁਭਾਅ ਹੈ ਉਹ ਕਾਫੀ ਗਰਮ ਵਾਲਾ ਹੈ।
ਜੀ
ਇਹ ਗਰਮੀ ਗਰਮੀ ਬਹੁਤ ਛੇਤੀ ਆ ਆ ਜਾਂਦੇ ਆ।
ਹੂੰ ਜੀ
ਜਿਵੇਂ ਛੱਬੀ ਛੱਬੀ ਦਾ ਜਿਹੜਾ ਕਿਸਾਨ ਟਰੈਕਟਰ ਪਰੇਡ ਸੀਗੀ, ਉਹਦੇ ਵਾਸਤੇ ਸਾਰੇ ਕਿਸਾਨ ਲੀਡਰ ਕਹਿ ਰਹੇ ਸੀਗੇ ਕਿ ਟਰੈਕਟਰਾਂ ਤੇ, ਸਾਰੇ ਟਰੈਕਟਰਾਂ ਤੇ ਆਓ, ਪਰ ਟਰੈਕਟਰ ਜਿਹੜੇ ਆ ਉਹ ਕੋਈ ਲਾਲ ਕਿਲੇ ਤੇ ਕਿਸੇ ਮੋਨੂਮੈਂਟਸ ਤੇ ਨਹੀਂ ਜਾਣਗੇ।
ਜੀ ਹੂੰ ਹੂੰ
ਤੇ ਚੜੂਨੀ ਸਾਹਿਬ ਨੂੰ ਪੁੱਛਿਆ ਕਿ ਚੜੂਨੀ ਸਾਹਿਬ, ਟਰੈਕਟਰ ਜਿਹੜੇ ਲਿਆਂਦੇ ਜਾ ਰਹੇ ਆ ਤੇ ਕਿਸਾਨ ਲੀਡਰ ਇਹ ਕਹਿ ਰਹੇ ਆ, ਤੇ ਕਹਿੰਦਾ ਟਰੈਕਟਰ ਕਿਹੜੇ ਧੂਫ ਦੇਣ ਦੇਣ ਨੂੰ ਲਿਆਂਦੇ ਹੋਏ ਆ।
ਹੂੰ
ਸੋ ਸਾਰਾ ਨੈਰੇਟਿਵ ਜਿਹੜਾ ਕਿਸਾਨ ਲੀਡਰਸ਼ਿਪ ਦਾ ਸੀ ਉਹ ਇਹਨਾਂ ਨੇ ਬਦਲ ਦਿੱਤਾ ਸੀ।
ਜੀ।
ਸੋ ਜਦੋਂ ਵੀ ਕੋਈ ਗੱਲ ਹੁੰਦੀ ਸੀ, ਇਹ ਹਮੇਸ਼ਾ ਇਹਨਾਂ ਦੀ ਗੱਲ ਹੁੰਦੀ ਸੀ ਵੀ ਬਸ ਚੱਕ ਲੋ ਚੱਕ ਲੋ ਕਰਾ ਦਿਓ, ਮਤਲਬ ਵਾਇਲੈਂਟ ਇੱਕ ਕਿਸਮ ਦੀ ਜਿਹੜੀ ਉਹ ਹੁੰਦੀ ਨਾ ਅਗਰੈਸਿਵਨੈਸ ਜਿਹੜੀ ਹੈ, ਉਸ ਤਰ੍ਹਾਂ ਉਹ ਕਰਦੇ ਆ।
ਹੂੰ ਹੂੰ ਜੀ।
ਹੁਣ ਇਹਨਾਂ ਨੇ ਜਿਵੇਂ ਅੱਜ ਘਟਨਾ ਵਾਪਰੀ, ਮੈਂ ਵੀਡੀਓ ਮੈਂ ਦੇਖ ਰਿਹਾ ਸੀਗਾ ਕਿ ਉਹ ਟਰਾਲੀ ਦੇ ਉੱਤੇ ਭਾਸ਼ਣ ਦੇ ਰਹੇ ਆ, ਹਨਾ, ਕੁਰੂਕਸ਼ੇਤਰ ਦੀ ਉਹ ਘਟਨਾ ਹੈ ਤੇ ਸਕੱਤਰੇਤ ਦੇ ਅੱਗੇ ਧਰਨਾ ਲੱਗਿਆ ਹੋਇਆ ਸੀਗਾ।
ਹੂੰ ਜੀ
ਹੁਣ ਉੱਥੇ ਗੱਲ ਕੀ ਹੋਈ, ਜ਼ਿਆਦਾ ਹਜੇ ਡਿਟੇਲ ਤਾਂ ਸਾਹਮਣੇ ਨਹੀਂ ਆਈ, ਪਰ ਉਹ ਥੱਲੇ ਆਏ, ਥੱਲੇ ਆ ਕੇ ਪੁਲਿਸ ਦੇ ਵਿੱਚ ਜਿਹੜੇ ਇੱਕ ਉਹਨਾਂ ਦੇ ਸਿਵਲ ਵਰਦੀ ਦੇ ਵਿੱਚ ਅਫਸਰ ਖੜੇ ਸੀਗੇ, ਉਹਨਾਂ ਦੇ ਥੱਪੜ ਮਾਰਿਆ ਉਹਨਾਂ ਨੇ।
ਜੀ ਹੂੰ
ਤੇ ਮੈਂ ਇਹ ਬੜੀ ਬੜੀ ਮੈਂ ਉਹ ਦੇਖ ਰਿਹਾ ਸੀ ਕਿ ਪੁਲਿਸ ਅਫਸਰਾਂ ਦਾ ਵੀ ਜਜ਼ਬਾ ਸੀਗਾ ਜਾਂ ਸੰਜਮ ਸੀਗਾ ਕਿ ਉਹ ਚੜੂਨੀ ਹੋਣਾ ਨੂੰ ਫੜ ਕੇ ਗ੍ਰਿਫਤਾਰ ਕਰਕੇ ਇਸ ਤਰ੍ਹਾਂ ਲੈ ਜਾ ਰਹੇ ਸੀ।
ਹੂੰ ਬਿਲਕੁਲ।
ਜੇ ਅਸੀਂ ਬਹੁਤ ਸਾਰੀਆਂ ਉਹਦੇ ਚ ਦੇਖਦੇ ਹਾਂ ਧਰਨੇ ਪ੍ਰਦਰਸ਼ਨਾਂ ਦੇ ਵਿੱਚ, ਕਿਉਂਕਿ ਇੰਨੇ ਸਮੇਂ ਤੋਂ ਕਵਰ ਕਰਦੇ ਰਹੇ ਹਾਂ, ਹਨਾ, ਦੇ ਸਟੂਡੈਂਟ ਉਹਦੇ ਚ ਹੁੰਦੇ ਸੀ, ਆਪ ਧਰਨੇ ਵੀ ਕਰਦੇ ਰਹੇ ਹਾਂ।
ਜੀ ਜੀ ਬਿਲਕੁਲ।
ਤੋ ਅਸੀਂ ਦੇਖਿਆ ਸੀ ਕਿ ਆਮ ਤੌਰ ਤੇ ਹੁੰਦਾ ਕੀ ਹੈ ਕਿ ਛੋਟੀ ਜਿਹੀ ਘਟਨਾ ਹੁੰਦੀ ਹੈ ਜਾਂ ਕਈ ਵਾਰ ਉਹਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਉਹਨਾਂ ਨੇ ਸ਼ਰਾਰਤੀ ਮੁੰਡਾ ਵਾੜ ਦੇਣਾ ਤੇ ਉਹਨਾਂ ਛੋਟੀ ਜਿਹੀ ਕੋਈ ਪੱਥਰ ਮਾਰਨਾ, ਉਹਦੇ ਤੋਂ ਪੁਲਿਸ ਨੇ ਲਾਠੀਚਾਰਜ ਕਰ ਦੇਣਾ।
ਹੂੰ ਹੂੰ ਜੀ
ਸੋ ਜੇ ਜਿਵੇਂ ਅੱਜ ਚੜੂਨੀ ਨੇ ਥੱਪੜ ਮਾਰਿਆ ਤੇ ਜੇ ਪੁਲਿਸ ਲਾਠੀਚਾਰਜ ਕਰ ਦਿੰਦੀ, ਪੁਲਿਸ ਕੋਲ ਤਾਂ ਇੱਕ ਜਸਟੀਫਿਕੇਸ਼ਨ ਆ ਗਈ ਨਾ।
ਬਿਲਕੁਲ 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 ਬਿਲਕੁਲ।
ਸੋ ਇਸ ਤਰ੍ਹਾਂ ਦੀ ਜਿਹੜੀ ਕਾਰਵਾਈ ਹੈ, ਇਸ ਤਰ੍ਹਾਂ ਦੀ ਕਾਰਵਾਈ ਕਰਨ ਦੇ ਨਾਲ
ਹੂੰ
ਪੁਲਿਸ ਨੂੰ ਤੇ ਪ੍ਰਸ਼ਾਸਨ ਨੂੰ ਜਿਹੜੇ ਪ੍ਰੋਟੈਸਟਰ ਲੋਕ ਨੇ ਜਾਂ ਸੰਘਰਸ਼ ਕਰਨ ਵਾਲੇ ਲੋਕ ਆ, ਉਹਨਾਂ ਤੇ ਦਮਨ ਕਰਨ ਦਾ ਮੌਕਾ ਮਿਲ ਜਾਂਦਾ।
ਹੂੰ ਹੂੰ
ਸੋ ਇਹ ਗਲਤ ਗੱਲ ਹੈ।
ਜੀ।
ਇਹਦੇ ਵਾਸਤੇ ਚੜੂਨੀ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ ਹੈ। ਉਹਨਾਂ ਨੇ ਬਿਲਕੁਲ ਗਲਤ ਕੀਤਾ ਹੈ ਤੇ ਇਸ ਤਰ੍ਹਾਂ ਦੇ ਜਿਹੜੇ ਜਿਹੜੇ ਐਕਸ਼ਨ ਹੈ ਉਹਦੇ ਕਰਕੇ, ਉਹਨਾਂ ਐਕਸ਼ਨਸ ਕਰਕੇ ਕੋਈ ਵੀ ਅੰਦੋਲਨ ਜਿਹੜਾ ਹੈ ਉਹ ਸਫਲ ਨਹੀਂ ਹੋ ਸਕਦਾ।
ਹੂੰ ਸਰ, ਅੱਗੇ ਵਧਦਿਆਂ ਗੱਲ ਕਰਦੇ ਹਾਂ ਪ੍ਰੇਮ ਸਿੰਘ ਚੰਦੂਮਾਜਰਾ, ਉਹਨਾਂ ਦੀ ਤਸਵੀਰ ਹੈ ਭਾਜਪਾ ਆਗੂ ਮਨਜਿੰਦਰ ਸਿੰਘ ਸਿਰਸਾ ਨਾਲ ਆ ਰਹੀਆਂ ਨੇ ਤੇ ਇਹਨਾਂ ਤਸਵੀਰਾਂ ਤੇ ਕਾਫੀ ਚਰਚਾਵਾਂ ਵੀ ਉੱਠ ਰਹੀਆਂ ਨੇ ਕਿ ਮੇਰਾ ਹੁਣ ਇਸ ਦੇ ਨਾਲ ਹੀ ਸਿੱਧਾ ਸਵਾਲ ਇਹ ਹੋਵੇਗਾ ਕਿ ਕੀ ਉਹ ਵੀ ਭਾਜਪਾ ਵਿੱਚ ਸ਼ਾਮਲ ਹੋਣ ਜਾ ਰਹੇ ਨੇ?
ਹੂੰ ਕਾਫੀ ਇਸ ਤਰ੍ਹਾਂ ਦੀਆਂ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ, WhatsApp university ਪੂਰੀ ਲੱਗੀ ਹੋਈ ਹੈ ਕਿ ਚੰਦੂਮਾਜਰਾ ਸਾਹਿਬ ਜਾ ਰਹੇ ਹੈ।
ਜੀ ਹੂੰ
ਇਹਦਾ ਸ਼ਾਇਦ ਇੱਕ ਕਾਰਨ ਇਹ ਵੀ ਹੈ ਕਿ ਭਾਵੇਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਇਹ ਜਿਹੜੀਆਂ ਇੱਕ ਸ਼ਿਸ਼ਟਾਚਾਰਕ ਮਿਲਣੀ ਸੀਗੀ, ਕਿਉਂਕਿ ਦੋਹੇ ਪਹਿਲਾਂ ਅਕਾਲੀ ਦਲ 'ਚ ਰਹੇ ਹੈ, ਤੇ ਪਰ ਕੁਝ ਲੋਕ ਕਹਿ ਰਹੇ ਆ ਕਿ ਉਹ ਜਾ ਸਕਦੇ ਆ ਕਿ ਇਸ, ਕਿਉਂਕਿ ਉਹਨਾਂ ਦਾ ਉਹਨਾਂ ਬਾਰੇ ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਸੀ ਕਿ ਅਕਾਲੀ ਦਲ ਪੁਨਰ ਸੁਰਜੀਤ ਦੇ ਵਿੱਚ ਉਹਨਾਂ ਦੀ ਪ੍ਰਧਾਨ ਜਿਹੜੇ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦੇ ਗਰੁੱਪ ਦੇ ਨਾਲ ਪੂਰਾ ਉਹਨਾਂ ਨੂੰ ਮਤਲਬ ਮੈਚਿੰਗ ਨਹੀਂ ਉਹਨਾਂ ਦੀ ਹੋ ਰਹੀ ਹੈ ਤੇ ਉਹਨਾਂ ਨੂੰ ਅਹੁਦੇਦਾਰੀਆਂ ਔਰ ਜਿਹੜੀਆਂ ਦੂਜੀ ਕਾਰਜਕਾਰਨੀ ਹੈ ਉਹ ਤੋਂ ਵੀ ਬਾਹਰ ਰੱਖਿਆ ਗਿਆ, ਉਹਨਾਂ ਦੇ ਬੇਟੇ ਨੂੰ ਸ਼ਾਮਲ ਕੀਤਾ ਗਿਆ।
ਜੀ ਹੂੰ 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 ਜੀ ਜੀ ਹੂੰ ਜੀ ਹੂੰ
ਸੋ ਇਹ ਹੁਣ ਕਿਸ ਤਰ੍ਹਾਂ ਦੀ ਜਿਹੜੀ ਹੈ ਮੀਟਿੰਗ ਸੀ, ਇਹ ਕੋਈ ਉਹਨਾਂ ਦੀ ਪਰਸਨਲ ਕੰਮ ਕੰਮਕਾਰ ਵਾਲੀ ਮੀਟਿੰਗ ਸੀ ਜਾਂ ਉਹ ਕੋਈ ਪੋਲੀਟੀਕਲ ਮੀਟਿੰਗ ਸੀ?
ਜੀ ਹੂੰ
ਹੁਣ ਇਹਦੇ ਹਰੇਕ ਬੰਦਾ ਜਦੋਂ ਜਾਂ ਤਾਂ ਕੋਈ ਜਿਹੜੇ ਦੋਵੇਂ ਲੀਡਰ ਆ ਉਹ ਸਪਸ਼ਟ ਕਰਦੇ ਹਨ, ਉਹਨਾਂ ਨੇ ਕੀਤਾ ਨਹੀਂ ਇਹ ਗੱਲ, ਉਹਨਾਂ ਨੇ ਕਿਹਾ ਇੱਕ ਸ਼ਿਸ਼ਟਾਚਾਰ ਦੀ ਮਿਲਣੀ ਸੀ।
ਜੀ।
ਹੁਣ ਜਿੱਥੇ ਕੁਝ ਲੋਕ ਇਹ ਕਹਿੰਦੇ ਨੇ ਕਿ ਚੰਦੂਮਾਜਰਾ ਸਾਹਿਬ ਬੀਜੇਪੀ ਜਾ ਸਕਦੇ, ਉੱਥੇ ਮੈਂ ਇੱਕ ਹੋਰ ਸਵਾਲ ਖੜਾ ਕਰਦਾ।
ਹੂੰ
ਮੈਂ ਕਹਿੰਦਾ ਕਿ ਇਹ ਵੀ ਤਾਂ ਹੋ ਸਕਦਾ ਕਿ ਬੀਜੇਪੀ ਔਰ ਪੁਨਰ ਸੁਰਜੀਤ ਦੇ ਗੱਠਜੋੜ ਦੀ ਕੋਈ ਗੱਲ ਹੁੰਦੀ ਹੋਵੇ,
ਹੂੰ ਜੀ ਬਿਲਕੁਲ,
ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਹ ਖਬਰਾਂ ਆ ਰਹੀਆਂ ਕਿ ਬੀਜੇਪੀ ਜਿਹੜੀ ਹੈ ਉਹ ਅਕਾਲੀ ਦਲ ਨਾਲ ਗੱਠਜੋੜ ਕਰੇਗੀ, ਉਹ ਕਰੇਗੀ।
ਜੀ
ਕੈਪਟਨ ਅਮਰਿੰਦਰ ਸਿੰਘ ਵੀ ਬਿਆਨ ਦੇ ਚੁੱਕੇ ਆ, ਕਈ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਹਨਾ।
ਹੂੰ ਬਿਲਕੁਲ।
ਮੈਨੂੰ ਕੋਈ ਇੱਕ ਬੀਜੇਪੀ ਦੇ ਵਿੱਚ ਮੇਰਾ ਸੋਰਸ ਹੈ, ਉਹ ਕਹਿ ਰਿਹਾ ਸੀਗਾ ਕਿ ਆਮ ਆਦਮੀ ਪਾਰਟੀ ਦੇ ਦੋ ਵੱਡੇ ਲੀਡਰ ਜਿਹੜੇ ਆ ਅਗਲੇ ਕੁਛ ਅਗਲੇ ਦਿਨਾਂ ਦੇ ਵਿੱਚ ਬੀਜੇਪੀ 'ਚ ਸ਼ਾਮਲ ਹੋ ਰਹੇ ਆ।
ਹੂੰ ਹੂੰ
ਸੋ ਪੋਲੀਟੀਕਲੀ ਕਦੇ ਵੀ ਨਾ ਕੋਈ ਯੈਸ ਨੋ ਵਾਲੀ ਗੱਲ ਨਹੀਂ ਹੁੰਦੀ, ਹਨਾ, ਤੇ ਕੁਝ ਵੀ ਸੰਭਵ ਹੁੰਦਾ ਤੇ ਕੁਝ ਵੀ ਨਾ ਸੰਭਵ ਵੀ ਹੁੰਦਾ, ਹਨਾ।
ਬਿਲਕੁਲ, ਹੂੰ ਹੂੰ
ਉਹ ਉਹ ਕਹਿੰਦੇ ਨੇ ਕ੍ਰਿਕਟ ਕ੍ਰਿਕਟ ਜਿਹੜੀ ਹੈ ਨਾ, ਕ੍ਰਿਕਟ ਬਾਰੇ ਕਿਹਾ ਜਾਂਦਾ ਕਿ ਕ੍ਰਿਕਟ ਜਿਹੜਾ ਹੈ ਨਾ ਗੇਮ ਆਫ ਅਨਸਰਟਨਟੀ ਹੈ।
ਹੂੰ
ਸੋ ਇਸੇ ਤਰ੍ਹਾਂ ਜਿਹੜੀ ਸਿਆਸਤ ਹੈ ਉਹ ਵੀ ਇੱਕ ਮਤਲਬ ਅਨਸਰਟਨਟੀ ਵਾਲੀ ਗੇਮ ਹੈ, ਹੈਨਾ, ਜਿੱਥੇ ਕੁਝ ਵੀ ਸੰਭਵ ਹੁੰਦਾ ਤੇ ਕਿਸੇ ਤਰ੍ਹਾਂ ਦੀ ਵੀ ਚਰਚਾ ਹੋ ਜਾਂਦੀ।
ਜੀ। ਹੂੰ
ਅੱਜ ਕੱਲ ਮੀਡੀਆ ਦੀ ਹੁਣ ਇਹ ਵੀ ਗੱਲ ਹੈ ਨਾ ਵੀ ਤੁਸੀਂ ਅੜਾ ਦਿਓ ਬਸ ਗੱਲ, ਫੋਟੋ ਦੇਖ ਲਈ, ਹੋ ਗਏ ਸ਼ਾਮਲ ਜੀ।
ਹੂੰ
ਤੁਸੀਂ ਕਿਸੇ ਤੋਂ ਪੁਸ਼ਟੀ ਨਹੀਂ ਕਰਨੀ, ਕਿਸੇ ਤੋਂ ਤੁਹਾਨੂੰ ਕਹਿਣ ਦੀ ਲੋੜ ਨਹੀਂ, ਸਿਰਫ ਇਹ ਕਹਿ ਦਿਓ ਜੀ ਉੱਚ ਪੱਧਰੀ ਸੂਤਰਾਂ ਮੁਤਾਬਕ, ਬਸ ਤੁਹਾਡਾ ਕੰਮ ਹੋ ਗਿਆ
ਹੂੰ ਜੀ।
ਹੈਨਾ। ਸੋ ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਦੀ ਕੋਈ ਗੱਲਬਾਤ, ਜਿੱਥੋਂ ਤੱਕ ਮੈਂ ਪਤਾ ਕੀਤਾ, ਕੋਈ ਇਸ ਤਰ੍ਹਾਂ ਦੀ ਅਜੇ ਗੱਲਬਾਤ ਸਾਹਮਣੇ ਨਹੀਂ ਆਈ, ਜਾਂ ਮੇਰੇ ਜਿੰਨੀ ਕੁ ਮੇਰੀ ਜਾਣਕਾਰੀ ਹੈ, ਮੈਨੂੰ ਇਸ ਤਰ੍ਹਾਂ ਦਾ ਅਜੇ ਕੋਈ ਇਨਫੋਰਮੇਸ਼ਨ ਨਹੀਂ ਮਤਲਬ ਮਿਲੀ ਕਿ ਉਹ ਬੀਜੇਪੀ ਸ਼ਾਮਲ ਹੋ ਰਹੇ ਆ।
ਹੂੰ ਜੀ।
ਤੇ ਬਾਕੀ ਕੁਛ ਕਿਹਾ ਵੀ ਨਹੀਂ ਜਾ ਸਕਦਾ, ਹੈ ਨਾ, ਤੇ ਕੁਛ ਕੀ ਹੁੰਦਾ ਅਗਲੇ ਦਿਨਾਂ 'ਚ ਪਤਾ ਲੱਗ ਜਾਏਗਾ।
ਹੂੰ ਹੂੰ ਸਰ, ਬੀਬੀਐਮਬੀ ਦੇ ਪੁਨਰਗਠਨ ਲਈ ਕੇਂਦਰ ਸਰਕਾਰ ਨੇ ਚਿੱਠੀ ਕੱਢ ਦਿੱਤੀ ਹੈ ਤੇ ਆਖਰ ਹੁਣ ਕੀ ਕਰਨਾ ਚਾਹ ਰਹੀ ਹੈ ਮੋਦੀ ਸਰਕਾਰ?
ਬੀਬੀਐਮਬੀ ਦੇ ਉੱਤੇ ਪੂਰੀ ਤਰ੍ਹਾਂ ਕੰਟਰੋਲ ਕਰਨ ਦੇ ਲਈ ਕੇਂਦਰ ਮੋਦੀ ਸਰਕਾਰ ਜਿਹੜੀ ਹੈ, ਕੇਂਦਰ ਸਰਕਾਰ, ਉਹ ਕਾਫੀ ਕਾਫੀ ਲੰਮੇ ਸਮੇਂ ਤੋਂ ਲੱਗੀ ਹੋਈ ਹੈ।
ਜੀ। ਹੂੰ
Punjab ਇਹਦਾ ਲਗਾਤਾਰ ਵਿਰੋਧ ਕਰ ਕਰਦਾ ਆ ਰਿਹਾ।
ਜੀ।
ਉਹਦੇ ਵਿੱਚ ਕੀ ਹੈਗਾ ਕਿ ਇਹ ਜਿਹੜਾ ਬੀਬੀਐਮਬੀ ਦਾ ਪੁਨਰਗਠਨ ਹੈ ਜਾਂ ਇਹਦਾ ਗਠਨ ਹੈ, ਉਹ Punjab ਪੁਨਰਗਠਨ ਐਕਟ ਤਹਿਤ ਹੁੰਦਾ ਹੈ।
ਹੂੰ ਜੀ।
ਉਹਦੀ ਜਿਹੜਾ ਆਰਟੀਕਲ ਉਨਾਸੀ ਟੂ ਏ ਹੈ, ਸੋ ਉਸ ਉਸ ਕਾਨੂੰਨ ਦੇ ਮੁਤਾਬਕ, ਉਸ ਐਕਟ ਦੇ ਮੁਤਾਬਕ ਦੋ ਮੈਂਬਰ ਜਿਹੜੇ ਆ, ਦੋ ਮੈਂਬਰ ਸਟੇਟ ਸਟੇਟਸ ਨੇ, ਜੇ ਇੱਕ ਹੈ ਹਰਿਆਣਾ ਤੇ ਇੱਕ ਹੈ Punjab.
ਹੂੰ ਹੂੰ ਜੀ।
ਹਰਿਆਣਾ ਹਰਿਆਣਾ ਦਾ ਜਿਹੜਾ ਡਿਪਾਰਟਮੈਂਟ ਹੈ ਉਹ ਇਰੀਗੇਸ਼ਨ ਹੈ, ਤੇ ਜਿਹੜਾ Punjab ਦਾ ਡਿਪਾਰਟਮੈਂਟ ਹੈ ਉਹ ਬਿਜਲੀ ਬਿਜਲੀ ਦਾ ਕੰਟਰੋਲ ਦੇਖਦੇ ਆ।
ਹੂੰ ਹੂੰ
ਸੋ ਦੋ ਹੀ ਮੈਂਬਰ ਸਟੇਟਸ ਹੈਗੀਆਂ, ਪਰਮਾਨੈਂਟ ਮੈਂਬਰ ਹੈ। ਉਹਦੇ ਬਾਅਦ ਮੀਟਿੰਗ ਦੇ ਮੁਤਾਬਕ ਹਿਮਾਚਲ ਨੂੰ ਵੀ ਬੁਲਾ ਲਿਆ ਜਾਂਦਾ ਤੇ ਰਾਜਸਥਾਨ ਨੂੰ ਵੀ ਬੁਲਾ ਲਿਆ ਜਾਂਦਾ।
ਹੂੰ ਜੀ।
ਹੁਣ ਜਿਹੜੀ ਬੀਜੇਪੀ ਹੈ, ਪਹਿਲਾਂ ਉਹਨਾਂ ਨੇ ਕੀ ਕੀਤਾ ਕਿ Punjab ਦੀ ਜਿਹੜੀ ਸਿਕਿਉਰਿਟੀ ਸੀਗੀ ਡੈਮਸ ਦੇ ਉੱਤੇ, ਉਹਨੂੰ ਹਟਾ ਕੇ ਉੱਥੇ ਸੀਆਈਐਸਐਫ ਲਾਤੀ, ਜਿਹਦਾ Punjab ਦੇ ਵਿੱਚ ਵਿਰੋਧ ਹੋਇਆ ਪਿਛਲੇ ਦਿਨਾਂ ਦੇ ਵਿੱਚ।
ਜੀ।
ਤੇ ਹੁਣ ਇਹ ਕੀ ਕਰ ਰਹੇ ਹੈ? ਹੁਣ ਇਹ ਉਸ ਐਕਟ ਦੇ ਵਿੱਚ ਸੋਧ ਕਰਕੇ ਚਾਰ ਦੋ ਹੋਰ ਸਟੇਟਾਂ ਨੂੰ ਰੈਗੂਲਰ ਮੈਂਬਰ ਬਣਾ ਰਹੇ ਆ।
ਜੀ।
ਉਹਦੇ 'ਚ ਹਿਮਾਚਲ ਵੀ ਹੈ ਤੇ ਚੌਥਾ ਜਿਹੜਾ ਹੈ ਰਾਜਸਥਾਨ ਹੈ।
ਜੀ।
ਹੁਣ ਅਜੇ ਤੱਕ ਇਹ ਤਾਂ ਕਲੈਰਿਟੀ ਨਹੀਂ ਹੈ ਕਿ ਇਹ ਜਿਹੜਾ ਇਹ ਜਿਹੜੇ ਮੈਂਬਰ ਹੋਣਗੇ ਉਹਨਾਂ ਦਾ ਕੀ ਰੋਲ ਹੋਏਗਾ, ਕਿਵੇਂ ਰੋਲ ਹੋਏਗਾ, ਕਿਉਂਕਿ ਬਿਜਲੀ ਔਰ ਇਰੀਗੇਸ਼ਨ ਦਾ ਡਿਪਾਰਟ ਜਿਹੜੇ ਡਿਪਾਰਟਮੈਂਟ ਹੈ ਜਾਂ ਇਹਦਾ ਜਿਹੜਾ ਪ੍ਰਬੰਧ ਹੈ ਉਹ ਦੋਹਾਂ ਸਟੇਟ Punjab ਔਰ ਹਰਿਆਣੇ ਨੂੰ ਵੰਡਿਆ ਹੋਇਆ ਹੈ, ਔਰ Punjab ਦੇ ਕੋਲ ਅਠਵੰਜਾ ਪਰਸੈਂਟ ਜਿਹੜਾ ਹਿੱਸੇਦਾਰੀ ਹੈ Punjab ਦੀ।
ਹੂੰ ਜੀ।
ਤੇ ਉਹਦੇ 'ਚ ਹੁਣ ਕੀ ਹੈ ਕਿ ਜਦੋਂ ਉਹ ਸਟੇਟਾਂ ਦੇ ਰੈਗੂਲਰ ਮੈਂਬਰ ਹੋ ਜਾਂਦੇ ਆ ਤਾਂ ਕੇਂਦਰ ਕੋਲੇ ਸੌਖਾ ਅਧਿਕਾਰ ਹੋ ਜਾਏਗਾ ਕਿ ਉਹ ਜਿਹੜਾ ਫੈਸਲਾ ਹੈ ਆਪਣੇ ਤਰੀਕੇ ਨਾਲ ਕਰਾ ਸਕਣਗੇ।
ਜੀ। ਹੂੰ
ਜਿਵੇਂ ਪਿੱਛੇ ਜੇ ਪਾਣੀ ਦਾ ਮਸਲਾ ਆ ਗਿਆ ਸੀ, ਹਰਿਆਣੇ ਨੂੰ ਹਰਿਆਣੇ ਨੇ ਕਿਹਾ ਕਿ ਗਰਮੀਆਂ ਦੇ ਦਿਨ ਹੈ, ਸਾਨੂੰ ਪਾਣੀ ਦਿਓ, ਸਾਨੂੰ ਫਾਲਤੂ ਪਾਣੀ ਦੀ ਲੋੜ ਹੈ।
ਹੂੰ ਜੀ। ਹੂੰ
Punjab ਵਾਲਿਆਂ ਨੇ ਕਿਹਾ ਕਿ ਚਲੋ ਚਾਰ ਹਜ਼ਾਰ ਕਿਊਸਕ ਲੈ ਲਓ।
ਬਿਲਕੁਲ।
ਉਹਨਾਂ ਨੇ ਕਿਹਾ ਨਹੀਂ, ਪੰਤਾਲੀ ਸੌ ਹੋਰ ਦਿਓ ਸਾਨੂੰ।
ਹੂੰ।
ਹਾਂਜੀ, ਤੇ ਪੰਤਾਲੀ ਸੌ ਦਾ ਪੈ ਗਿਆ ਪੰਗਾ। Punjab ਵਾਲਿਆਂ ਨੇ ਕਿਹਾ ਅਸੀਂ ਨਹੀਂ ਦੇ ਸਕਦੇ ਪਾਣੀ, ਤੇ ਉਹਨਾਂ ਨੇ ਕੇਂਦਰ ਨੇ ਕੀ ਕੀਤਾ, ਇੱਕ ਮੀਟਿੰਗ ਬੁਲਾਈ ਰਾਜਸਥਾਨ ਰਾਜਸਥਾਨ ਹਰਿਆਣਾ ਤੇ ਰਾਜਸਥਾਨ ਹਰਿਆਣਾ ਤੇ ਦਿੱਲੀ ਤੇ Punjab, ਇਹਨਾਂ ਦੀ ਇੱਕ ਮੀਟਿੰਗ ਕਰਵਾਈ।
ਹੂੰ ਹੂੰ
ਹੁਣ ਹਰਿਆਣੇ 'ਚ ਵੀ ਬੀਜੇਪੀ ਦੀ ਸਰਕਾਰ ਹੈ, ਰਾਜਸਥਾਨ 'ਚ ਵੀ, ਦਿੱਲੀ 'ਚ ਵੀ, ਤੇ ਹਿਮਾਚਲ ਜਿਹੜਾ ਹੈ ਉਹ ਕਾਂਗਰਸ ਦੇ ਹੀ, ਉਹ ਅਬਸਟੇਨ ਕਰ ਗਿਆ ਤੇ ਉਹਨਾਂ ਨੇ ਤਿੰਨ ਇੱਕ ਨਾਲ ਡਿਸੀਜਨ ਕਰਵਾ ਕੇ ਪਾਣੀ ਦਾ ਉਹ ਕਰ ਦਿੱਤਾ, ਫੈਸਲਾ ਦੇ ਦਿੱਤਾ।
ਜੀ। ਹੂੰ ਜੀ।
ਸੋ ਇਸ ਤਰ੍ਹਾਂ ਇਸ ਤਰ੍ਹਾਂ Punjab ਸਰਕਾਰ ਨੂੰ ਜਾਂ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ ਜਾਂ Punjab ਦਾ ਜਿਹੜਾ ਪੱਖ ਹੈ, ਉਹ ਇਹ ਕਿਹਾ ਜਾ ਰਿਹਾ ਕਿ Punjab ਦਾ ਜਿਹੜਾ ਰਾਈਟ ਹੈ ਉਹਨੂੰ ਡਿਲੂਟ ਕਰਨ ਵਾਸਤੇ, ਪੂਰੀ ਤਰ੍ਹਾਂ ਉਹਦੇ ਤੇ ਕੰਟਰੋਲ ਕਰਨ ਵਾਸਤੇ ਮੋਦੀ ਸਰਕਾਰ ਇਹ ਡਿਸੀਜਨ ਲੈ ਰਹੀ ਹੈ।
ਜੀ ਬਿਲਕੁਲ।
ਪਰ ਇਹ ਅੱਜ ਚਿੱਠੀ ਆਈ ਹੈ, ਇਹ ਚਿੱਠੀ ਸਾਰੇ ਉਹਨਾਂ ਨੇ ਸਟੇਟਸ ਦੇ ਜਿਹੜੇ ਸੰਬੰਧਿਤ ਸਟੇਟਸ ਹੈਗੇ ਉਹਦੇ ਚੀਫ ਸੈਕਟਰੀਜ਼ ਨੂੰ ਭੇਜੀ ਹੈ ਤੇ Punjab ਸਰਕਾਰ ਦਾ, ਸਾਰੀਆਂ ਸਰਕਾਰਾਂ ਦਾ, Punjab ਸਣੇ ਸਾਰੀਆਂ ਜਿਹੜੀਆਂ ਸੰਬੰਧਿਤ ਸਰਕਾਰਾਂ, ਉਹਨਾਂ ਤੋਂ ਓਪੀਨੀਅਨ ਮੰਗਿਆ ਹੈ।
ਹੂੰ
ਸੋ ਰਾਜਸਥਾਨ ਤਾਂ ਲਗਾਤਾਰ ਕਹਿ ਰਿਹਾ ਹੈ ਕਿ ਸਾਨੂੰ ਮੈਂਬਰ ਬਣਾਓ, ਰੈਗੂਲਰ ਮੈਂਬਰ ਬਣਾਓ, ਹਿਮਾਚਲ ਵੀ ਕਹਿ ਰਿਹਾ, ਤਾਂ ਉਹ ਤਾਂ ਕਹਿਣਗੇ ਹੀ, ਤੇ ਕੇਂਦਰ ਸਰਕਾਰ ਦਾ ਤੇ ਹਰਿਆਣੇ ਨੇ ਕਹਿ ਦੇਣਾ, ਤੇ Punjab ਇਕੱਲਾ ਵਿਰੋਧ ਕਰ ਰਿਹਾ ਤੇ Punjab ਅਲੱਗ ਥਲੱਗ ਹੋ ਗਿਆ, ਉਹਨਾਂ ਨੇ ਤਿੰਨ ਚਾਰ ਕਰਕੇ ਫਿਰ ਇਹਨਾਂ ਨੂੰ ਮੈਂਬਰ ਬਣਾ ਦੇਣਾ।
ਜੀ। ਬਿਲਕੁਲ ਜੀ ਬਿਲਕੁਲ।
ਸੋ ਇਹ ਇੱਕ ਮਤਲਬ ਕੰਟਰੋਲ ਕਰਨ ਦਾ ਇੱਕ ਤਰੀਕਾ ਹੈ ਕਿ Punjab ਦੇ ਦਾ ਜਿਹੜਾ ਅਧਿਕਾਰ ਹੈ ਜਾਂ Punjab ਦਾ ਜਿਹੜਾ ਕੰਟਰੋਲ ਕੰਟਰੋਲ ਹੈ ਉਹਨੂੰ ਡਿਲੂਟ ਕਰ ਦੇ, ਕੇਂਦਰ ਸਰਕਾਰ ਜਿਹੜੀ ਹੈ ਉਹ ਸਾਰਾ ਕੁਝ ਆਪਣੇ ਹੱਕ 'ਚ ਹੱਥ ਦੇ ਵਿੱਚ ਲੈਣਾ ਚਾਹੁੰਦੀ ਹੈ।
ਹੂੰ ਜੀ। ਸਰ, ਮਰਹੂਮ ਏਡੀਜੀਪੀ ਪੂਰਨ ਕੁਮਾਰ, ਉਹਨਾਂ ਦਾ ਅੱਜ ਪੋਸਟਮਾਰਟਮ ਤੋਂ ਬਾਅਦ ਸੰਸਕਾਰ ਕਰ ਦਿੱਤਾ ਗਿਆ ਤੇ ਉਧਰ ਏਐਸਆਈ ਸੰਦੀਪ ਸਿੰਘ ਦਾ ਜਿਹੜਾ ਖੁਦਕੁਸ਼ੀ ਮਾਮਲਾ ਹੈ, ਉਹਦੇ ਵਿੱਚ ਜਿਹੜਾ ਸੁਸਾਈਡ ਨੋਟ ਮਿਲਿਆ ਹੈ, ਉਹਦੇ ਵਿੱਚ ਪੂਰਨ ਕੁਮਾਰ ਤੇ ਗੰਭੀਰ ਦੋਸ਼ ਲਗਾਏ ਗਏ ਨੇ, ਇਹਦੇ ਬਾਰੇ ਦੱਸੋ।
ਇਹ ਬਿਲਕੁਲ ਪਿਛਲੇ ਕਈ ਦਿਨਾਂ ਦਾ ਇਹ ਮਾਮਲਾ ਚੱਲ ਰਿਹਾ ਸੀਗਾ, ਕਿਉਂਕਿ ਪਰਿਵਾਰ ਜਿਹੜਾ ਹੈ ਉਹ ਅੜਿਆ ਹੋਇਆ ਸੀਗਾ, ਪੋਸਟਮਾਰਟਮ ਨਹੀਂ ਕਰਵਾ ਰਿਹਾ ਸੀਗਾ ਔਰ ਕਿਹਾ ਸੀਗਾ, ਪਰਿਵਾਰ ਦਾ ਕਹਿਣਾ ਸੀਗਾ ਕਿ ਜਦੋਂ ਤੱਕ ਡੀਜੀਪੀ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਤੇ ਸੰਬੰਧਿਤ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਉਹ ਇਸ ਦੇ ਉੱਤੇ ਕੋਈ ਮਤਲਬ ਡਿਸੀਜਨ ਨਹੀਂ ਲੈਣਗੇ।
ਜੀ ਹੂੰ ਜੀ ਬਿਲਕੁਲ। ਹੂੰ ਹੂੰ
ਤੇ ਹੁਣ ਐਸਐਸਪੀ ਐਸਪੀ ਦਾ ਜਿਹੜਾ ਐਸਐਸਪੀ ਦਾ ਰੋਹਤਕ ਦਾ ਤਬਾਦਲਾ ਹੋ ਗਿਆ ਤੇ ਇਸੇ ਤਰ੍ਹਾਂ ਡੀਜੀਪੀ ਨੂੰ ਛੁੱਟੀ ਭੇਜ ਦਿੱਤਾ ਗਿਆ, ਐਡੀਸ਼ਨਲ ਡੀਜੀਪੀ ਲਾ ਦਿੱਤਾ ਗਿਆ, ਕਈ ਕਦਮ ਹਰਿਆਣਾ ਸਰਕਾਰ ਨੇ ਚੁੱਕੇ ਹੈ।
ਹੂੰ
ਤੇ ਇਸੇ ਦੌਰਾਨ ਇਹ ਘਟਨਾ ਵਾਪਰਦੀ ਹੈ ਕਿ ਪੂਰਨ ਕੁਮਾਰ ਦੇ ਖਿਲਾਫ ਜੋ ਜਿਹੜਾ ਕੇਸ ਦਰਜ ਕੀਤਾ ਗਿਆ ਸੀਗਾ, ਜੇ ਤੋਂ ਪਰੇਸ਼ਾਨ ਹੋ ਕੇ ਉਹ ਇਹ ਕਹਿ ਰਿਹਾ ਸੀ, ਕਲੇਮ ਕਰ ਰਿਹਾ ਸੀਗਾ ਕਿ ਉਹਨੂੰ ਫਸਾਇਆ ਜਾ ਰਿਹਾ ਔਰ ਟੌਰਚਰ ਕੀਤਾ ਜਾ ਰਿਹਾ, ਉਹਨੂੰ ਜਾਤੀ, ਉਹਦੀ ਜਾਤ ਜਾਤ ਕਰਕੇ, ਨੀਵੀਂ ਜਾਤ ਦਾ ਹੋਣ ਕਰ, ਕਥਿਤ ਨੀਵੀਂ ਜਾਤ ਦਾ ਹੋਣ ਕਰਕੇ ਉਹ ਉਹਨਾਂ ਦੇ ਖਿਲਾਫ ਜਿਹੜਾ ਹੈ ਉਹਨਾਂ ਨੂੰ ਹਿਊਮੀ ਹਿਊਮੀਲੇਟ ਕੀਤਾ ਜਾ ਰਿਹਾ।
ਹੂੰ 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 ਜੀ ਹੂੰ
ਸੋ ਜਿਹੜਾ ਬੰਦਾ ਉਸ ਕੇਸ ਦੀ ਜਾਂਚ ਕਰ ਰਿਹਾ ਸੀ ਏਐਸਆਈ, ਉਹ ਏਐਸਆਈ ਨੇ ਵੀ ਸੁਸਾਈਡ ਕਰ ਲਿਆ।
ਜੀ। ਹੂੰ।
ਉਹਨਾਂ ਨੇ ਉਹਨੇ ਆਪਣੇ ਪ੍ਰੈਸ ਆਪਣਾ ਜਿਹੜਾ ਸੁਸਾਈਡ ਨੋਟ ਹੈ ਉਹਦੇ ਵਿੱਚ ਲਿਖਿਆ ਕਿ ਪੂਰਨ ਕੁਮਾਰ ਦੇ ਖਿਲਾਫ ਜਿਹੜੇ ਆ ਉਹ ਦੋਸ਼
ਜੀ।
ਗੰਭੀਰ ਹੈ, ਉਹਦੇ ਕੋਲ ਸਬੂਤ ਹੈ ਇਹਦੇ।
ਹੂੰ।
ਹੁਣ ਇਹ ਦੇਖੋ, ਖੁਦਕੁਸ਼ੀ ਚਾਹੇ ਪੂਰਨ ਕੁਮਾਰ ਨੇ ਕੀਤੀ, ਚਾਹੇ ਇਹਨੇ ਸੰਦੀਪ ਨੇ ਕੀਤੀ, ਸੰਦੀਪ ਸੰਦੀਪ ਸੀਗਾ ਨਾ ਨਾਂ ਇਹਦਾ।
ਹੂੰ। ਜੀ। ਜੀ। ਹੂੰ।
ਸੋ ਖੁਦਕੁਸ਼ੀਆਂ ਮੌਤਾਂ ਤਾਂ ਦੋਹੇ ਮਾੜੀਆਂ, ਚਾਹੇ ਡੀਜੀਪੀ ਹੈ ਚਾਹੇ ਏਐਸਆਈ ਹੈ, ਮਨੁੱਖ ਤਾਂ ਮਨੁੱਖ ਹੈ।
ਬਿਲਕੁਲ। ਜੀ। ਬਿਲਕੁਲ।
ਅਸਲ 'ਚ ਮਸਲਾ ਹੈ ਹਾਲਾਤ ਦਾ, ਵੀ ਉਹ ਕਿਹੜੇ ਹਾਲਾਤ ਸੀਗੇ ਜਿਨ੍ਹਾਂ ਹਾਲਾਤਾਂ ਦਾ ਏਡੀਜੀਪੀ ਮੁਕਾਬਲਾ ਨਹੀਂ ਕਰ ਸਕਿਆ ਤੇ ਉਹਨੇ ਮਰ ਜਾਣਾ ਬਿਹਤਰ ਸਮਝਿਆ।
ਹੂੰ। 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 ਬਿਲਕੁਲ।
ਤੇ ਉਹ ਕਿਹੜੇ ਹਾਲਾਤ ਸੀਗੇ ਜਿਹਦਾ ਟਾਕਰਾ ਉਹ ਏਐਸਆਈ ਨਹੀਂ ਸੀ ਕਰ ਸਕਿਆ ਤੇ ਉਹਨੇ ਆਪਣੀ ਜਾਨ ਦੇ ਦਿੱਤੀ।
ਬਿਲਕੁਲ। ਹੂੰ।
ਸੋ ਦੋ ਜਾਨਾਂ ਗਈਆਂ। ਇਹ ਹੁਣ ਇਹ ਜਾਂਚ ਦਾ ਮੁੱਦਾ ਹੈ, ਛੋਟੀ ਮੋਟੀ ਜਾਂਚ ਦਾ ਮੁੱਦਾ ਨਹੀਂ, ਇਹ ਸਿਟਿੰਗ ਮੈਜਿਸਟ੍ਰੇਟ ਤੋਂ ਜਾਂਚ ਹੋਣੀ ਚਾਹੀਦੀ ਹੈ, ਉਸ ਤਰ੍ਹਾਂ ਦੀ ਜਾਂਚ ਹੋਣੀ ਚਾਹੀਦੀ ਹੈ, ਕਮਿਸ਼ਨ ਬਣਾ ਕੇ ਪ੍ਰੋਪਰ ਇਹਦੀ ਜਾਂਚ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਇੱਕ ਇਸ਼ੂ ਦੇ ਵਿੱਚ ਦੋ ਜਾਨਾਂ ਗਈਆਂ ਔਰ ਦੋਨੋਂ ਪੁਲਿਸ ਅਫਸਰਸ ਨੇ, ਔਰ ਇੱਕ ਤਾਂ ਏਡੀਜੀਪੀ ਹੈ, ਇੱਕ ਏਐਸਆਈ ਹੈ।
ਹੂੰ। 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 ਬਿਲਕੁਲ। ਹੂੰ।
ਸੋ ਦੋਵੇਂ ਜਾਨਾਂ ਕੀਮਤੀ ਹੈ। ਸੋ ਉਹ ਕਿਹੜੇ ਹਾਲਾਤ ਸੀਗੇ ਜਿਨ੍ਹਾਂ ਨੇ ਇਹਨੂੰ ਇਹਨਾਂ ਦੋਵਾਂ ਨੂੰ ਆਪਣ ਆਪੋ ਆਪਣੀ ਜਾਨ ਲੈਣ ਦਾ ਮਤਲਬ ਲਈ ਮਜਬੂਰ ਕਰ ਦਿੱਤਾ।
ਹੂੰ। ਹੂੰ। ਹੂੰ।
ਸੋ ਮੈਨੂੰ ਲੱਗਦਾ ਹੈ ਕਿ ਇੱਕ ਤਾਂ ਇਹ ਜਦੋਂ ਮੌਤ ਹੋਈ ਤੇ ਉਧਰ ਹਰਿਆਣਾ ਸਰਕਾਰ ਨੇ ਕਾਰਵਾਈ ਕੀਤੀ ਤੇ ਇਸ ਪਰਿਵਾਰ ਨੇ ਨੇ ਸਹਿਮਤੀ ਦਿੱਤੀ, ਪੋਸਟਮਾਰਟਮ ਹੋਇਆ, ਮੈਜਿਸਟ੍ਰੇਟ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਦੇ ਵਿੱਚ ਵੀਡੀਓਗ੍ਰਾਫੀ ਹੋਈ ਪੋਸਟਮਾਰਟਮ ਦੀ ਤੇ ਫਿਰ ਉਹਦਾ ਸੰਸਕਾਰ ਹੋਇਆ।
ਜੀ। ਜੀ।
ਤੇ ਪਰ ਇਹ ਮਾਮਲਾ ਬਹੁਤ ਗੰਭੀਰ ਹੈ, ਇਹਦੀ ਜਾਂਚ ਜਿਹੜੀ ਹੈ ਇਹਦੀ ਕਮਿਸ਼ਨ ਪ੍ਰੋਪਰ ਕਮਿਸ਼ਨ ਬਣ ਕੇ ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਉਹਨਾਂ ਹਾਲਾਤਾਂ ਦੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ ਜਿਨ੍ਹਾਂ ਦੋਹਾਂ ਨੂੰ ਆਤਮ ਹੱਤਿਆ ਹੋਣ ਲਈ ਮਜਬੂਰ ਕੀਤਾ।
ਹੂੰ। ਹੂੰ। ਜੀ। ਹੂੰ। ਸਰ, ਇਸ ਦੇ ਨਾਲ ਹੀ ਮੈਂ ਸਵਾਲ ਪੁੱਛਾਂਗਾ ਕਿ ਜਿਵੇਂ ਇਹ ਇਹ ਸਵਾਲ ਮੈਂ ਤੁਹਾਨੂੰ ਪਹਿਲਾਂ ਵੀ ਪੁੱਛ ਚੁੱਕਿਆ ਕਿ ਇਸ ਪਿੱਛੇ ਕੋਈ ਸਾਜ਼ਿਸ਼ ਦਾ, ਮੈਂ ਇਸ ਤੋਂ ਇਹ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਪਹਿਲਾਂ ਏਡੀਜੀਪੀ ਪੂਰਨ ਕੁਮਾਰ ਉਹ ਸੁਸਾਈਡ ਕਰਦੇ ਨੇ ਤੇ ਉਹਨਾਂ ਦਾ ਸੁਸਾਈਡ ਨੋਟ ਸਾਹਮਣੇ ਆਉਂਦਾ, ਹੁਣ ਉਸ ਦੇ ਨਾਲ ਹੀ ਸੰਦੀਪ ਸਿੰਘ ਉਹ ਸੁਸਾਈਡ ਕਰਦੇ ਨੇ ਤੇ ਉਹਨਾਂ ਦਾ ਸੁਸਾਈਡ ਨੋਟ ਸਾਹਮਣੇ ਆਉਂਦਾ ਤੇ ਪੂਰਨ ਕੁਮਾਰ ਤੇ ਗੰਭੀਰ ਦੋਸ਼ ਲਾਏ ਜਾਂਦੇ।
ਹੂੰ
ਇਹ ਇਹਨਾਂ ਦੋਵਾਂ ਦਾ ਕੀ ਰੈਲੇਵੈਂਸ ਹੈ? ਕੀ ਤੁਸੀਂ ਇਸ ਦੇ ਪਿੱਛੇ ਕੋਈ ਸਾਜ਼ਿਸ਼ ਵੀ ਸਮਝਦੇ ਹੋ?
ਦੇਖੋ, ਇਸ ਤਰ੍ਹਾਂ ਮੈਨੂੰ ਲੱਗਦਾ ਕਿ ਸਾਡਾ ਕਮੈਂਟ ਕਰਨਾ ਥੋੜ੍ਹਾ ਮੁਸ਼ਕਲ ਹੈ, ਕਿਉਂਕਿ ਆਪਾਂ ਉਹੀ ਗੱਲ ਕਰ ਸਕਦੇ ਹਾਂ ਜਿਹਦਾ ਕੋਈ ਸਾਡੇ ਕੋਲ ਸਬੂਤ ਹੋਵੇ ਜਾਂ ਜਿਹਦਾ ਕੋਈ ਆਪਾਂ ਕੋਈ ਠੋਸ ਤਰੀਕੇ ਨਾਲ ਕੋਈ ਇਸ ਤਰ੍ਹਾਂ ਦਾ ਪ੍ਰਮਾਣ ਹੋਏ ਜਿਹਦੇ ਬੇਸ ਤੇ ਆਪਾਂ ਗੱਲ ਕਹਿ ਸਕੀਏ।
ਹੂੰ। ਜੀ। ਹੂੰ ਜੀ। ਹੂੰ
ਕਿਉਂਕਿ ਇਹ ਦੋਹੇ ਮੈਂ ਪਹਿਲਾਂ ਜਿਵੇਂ ਪਹਿਲਾਂ ਕਿਹਾ ਕਿ ਇਹ ਮਨੁੱਖੀ ਜਾਨਾਂ ਦਾ ਮਸਲਾ ਹੈ, ਹਾਲਾਤਾਂ ਦੀ ਨਿਸ਼ਾਨਦੇਹੀ ਜ਼ਰੂਰੀ ਹੈ।
ਜੀ। ਹੂੰ ਬਿਲਕੁਲ। ਹੂੰ ਹੂੰ
ਹਾਂ, ਇਹ ਜ਼ਰੂਰ ਹੈ ਕਿ ਕੁਝ ਲੋਕ ਇਹ ਜ਼ਰੂਰ ਕਹਿੰਦੇ ਕਿ ਜਿਸ ਤਰ੍ਹਾਂ ਦਾ ਆਪਣੇ ਦੇਸ਼ ਦੇ ਵਿੱਚ ਤੰਤਰ ਹੈ, ਜਿਸ ਤਰ੍ਹਾਂ ਦਾ ਸਿਸਟਮ ਚੱਲਦਾ, ਦਬੀ ਜ਼ਬਾਨ ਬੰਦੇ ਆਫ the record ਕਈ ਬੰਦੇ ਇਹ ਗੱਲ ਕਹਿ ਰਹੇ ਹੈ ਕਿ ਇਹ ਵੀ ਚੈੱਕ ਕਰ ਲਓ ਕਿ ਤੇ ਏਐਸਆਈ ਨੂੰ ਸਿਸਟਮ ਨੇ ਤਾਂ ਹੀ ਤਾਂ ਨਹੀਂ ਮਾਰ ਕੇ ਸੁਸਾਈਡ ਨੋਟ ਕਰਾਤਾ।
ਬਿਲਕੁਲ। ਹੂੰ ਹੂੰ ਬਿਲਕੁਲ। ਬਿਲਕੁਲ ਜੀ। ਹੂੰ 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 ਜੀ।
ਇਹ ਗੱਲ ਕਹਿ ਰਹੇ ਹੈ, ਪਰ ਆਪਾਂ ਨਹੀਂ ਕਹਿ ਸਕਦੇ, ਨਾ ਇਹਦੀ ਪੁਸ਼ਟੀ ਕਰ ਸਕਦੇ, ਕਿਉਂਕਿ ਆਪਣੇ ਕੋਲ ਕੋਈ ਸਬੂਤ ਨਹੀਂ, ਆਪਣੇ ਕੋਲ ਕੋਈ ਕੋਈ ਉਹਦਾ ਟਰੈਕ ਰਿਕਾਰਡ ਨਹੀਂ ਹੈ।
ਹੂੰ ਹੂੰ
ਸੋ ਆਪਾਂ ਸਿਰਫ ਇਹੀ ਕਹਿ ਸਕਦੇ ਹਾਂ ਕਿ ਇਹ ਜਿਸ ਤਰ੍ਹਾਂ ਦੀਆਂ ਵੀ ਚਰਚਾਵਾਂ ਚੱਲਦੀਆਂ ਹੋਣਗੀਆਂ, ਹੈ ਨਾ, ਹੁਣ ਜਿਹਦਾ ਬੰਦਾ ਮਰ ਗਿਆ, ਪਰਿਵਾਰ ਇੰਨਾ ਦੁਖੀ ਹੈ, ਉਹ ਪੂਰਨ ਕੁਮਾਰ ਦਾ ਜਿਹੜੀ ਜਿਹੜੀ ਫੈਮਿਲੀ ਹੈ ਜਾਂ ਉਹਦੇ ਜਿਹੜੇ ਸਮਰਥਕ ਹੈ, ਉਹ ਕਈ ਤਰ੍ਹਾਂ ਦੀਆਂ ਗੱਲਾਂ ਕਹਿਣਗੇ।
ਬਿਲਕੁਲ।
ਤੇ ਇਸੇ ਤਰ੍ਹਾਂ ਜਿਹੜਾ ਏਐਸਆਈ ਹੈ ਉਹ ਉਹ ਕਈ ਤਰ੍ਹਾਂ ਦੀਆਂ ਗੱਲਾਂ ਕਹਿਣਗੇ, ਪਰ ਉਹ ਗੱਲਾਂ ਦਾ ਆਧਾਰ ਕੀ ਹੈ, ਬੇਸ ਕੀ ਹੈ, ਉਹਦੀ ਇੱਕ ਜਾਂਚ ਹੋਣੀ ਚਾਹੀਦੀ ਹੈ, ਫੇਰ ਹੀ ਆਪਾਂ ਕਿਸੇ ਫਾਈਨਲ ਕਨਕਲੂਜਨ ਤੇ ਪਹੁੰਚ ਸਕਦੇ ਹਾਂ।
ਹੂੰ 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 ਜੀ। ਸਰ, ਹੁਣ ਗੱਲ ਕਰਦੇ ਹਾਂ ਸੁਖਪਾਲ ਸਿੰਘ ਖਹਿਰਾ ਬਾਰੇ। ਉਹਨਾਂ ਤੇ ਜਿਹੜੇ ਆਮਦਨ ਤੋਂ ਵੱਧ ਜਾਇਦਾਦ ਦੇ ਜੋ ਇਲਜ਼ਾਮ ਲਾਏ ਗਏ ਸੀ, ਉਹਨਾਂ ਨੂੰ ਰੋਕਣ ਦੀ ਉਹਨਾਂ ਨੇ ਜਿਹੜੀ ਮੰਗ ਰੱਖੀ ਹੈ, ਤੇ ਇਹ ਕੀ ਮਾਮਲਾ ਹੈ ਤੇ ਕੀ ਇਹ ਹੁਣ ਇੱਕ ਝਟਕਾ ਸਮਝਿਆ ਜਾਵੇ?
ਅ ਬਿਲਕੁਲ, ਜੇ ਤੁਸੀਂ ਕੋਈ ਕਾਨੂੰਨੀ ਲੜਾਈ ਲੜਦੇ ਆ ਤੇ ਤੁਸੀਂ ਕੋਰਟ ਦੇ ਵਿੱਚ ਜਾਂਦੇ ਹੋ ਤੇ ਤੁਹਾਡਾ ਤੁਹਾਡੇ ਮੁਤਾਬਕ ਜਾਂ ਤੁਹਾਡੀ ਸੋਚ ਮੁਤਾਬਕ ਜਾਂ ਤੁਹਾਡੀ ਇੱਛਾ ਮੁਤਾਬਕ ਡਿਸੀਜਨ ਨਹੀਂ ਆਉਂਦਾ, ਤਾਂ ਇੱਕ ਝਟਕਾ ਤਾਂ ਹੁੰਦਾ ਹੀ ਹੈ।
ਹੂੰ ਜੀ। ਹੂੰ
ਕਿਉਂਕਿ ਸੁਖਪਾਲ ਖਹਿਰਾ ਬਾਰੇ ਆਪਾਂ ਪਿਛਲੇ ਕਈ ਕਾਫੀ ਸਮੇਂ ਤੋਂ ਸੁਣ ਰਹੇ ਹਾਂ ਕਿ ਉਹ ਰੂਪੋਸ਼ ਹੋਏ ਹੋਏ ਹੈ।
ਹੂੰ
ਉਹਨਾਂ ਨੇ ਆਪਣੀਆਂ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਤੇ ਪਹਿਲਾਂ ਪੋਸਟ ਪਾਈ ਸੀ, ਫਿਰ ਲੰਬੀ ਚੌੜੀ ਇੱਕ ਵੀਡੀਓ ਪਾਈ ਜਿਹਦੇ ਵਿੱਚ ਉਹ ਕਲੇਮ ਕਰ ਰਿਹਾ ਕਿ ਪਿਛਲੇ ਸਾਢੇ ਤਿੰਨ ਸਾਲ ਦੇ ਵਿੱਚ ਇਸ ਸਰਕਾਰ ਨੇ ਪੰਜ ਕੇਸ ਉਹਨਾਂ ਤੇ ਦਰਜ ਕੀਤੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਦਲਾਖੋਰੀ ਵਾਲੀ ਜਿਹੜੇ ਕੇਸ ਆ ਉਹ ਦਰਜ ਕੀਤੇ ਗਏ ਆ ਤੇ ਹੋਰ ਇੱਕ ਨਵਾਂ ਕੇਸ ਦਰਜ ਕੀਤਾ ਜਾ ਰਿਹਾ।
ਜੀ। ਹੂੰ ਹੂੰ ਜੀ। ਬਿਲਕੁਲ। ਹੂੰ
ਸੋ ਉਹਨਾਂ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਇੱਕ ਅਪੀਲ ਪਾਈ ਸੀ ਕਿ ਇਸ ਇਹ ਇਹ ਜਿਹੜਾ ਕੇਸ ਹੈ ਉਹ ਬਦਲਾਖੋਰ ਸਿਆਸੀ ਬਦਲਾਖੋਰੀ ਦਾ ਨਤੀਜਾ ਹੈ ਤੇ ਇਹਨੂੰ ਇਹਦੀ ਜਾਂਚ ਨੂੰ ਰੋਕਿਆ ਜਾਵੇ।
ਜੀ। ਹੂੰ ਜੀ।
ਪਰ ਆਪਾਂ ਆਮ ਤੌਰ ਤੇ ਦੇਖਿਆ ਕਿ ਕੋਰਟ ਜਿਹੜੀ ਹੈ, ਅਦਾਲਤ ਜਿਹੜੀ ਹੈ, ਉਹ ਜਾਂਚ ਨੂੰ ਕਦੇ ਨਹੀਂ ਰੋਕਦੀ ਹੁੰਦੀ।
ਹੂੰ
ਵੀ ਜੇ ਕੋਈ ਬੰਦਾ ਇਹ ਕਹੇ ਕਿ ਜੀ ਮੈਂ ਬਹੁਤ ਦੁੱਧ ਧੋਤਾ
ਹੂੰ
ਤੇ ਮੇਰੇ ਖਿਲਾਫ ਜਿਹੜੀ ਜਾਂਚ ਹੈ ਉਹ ਰੋਕ ਦਿੱਤੀ ਜਾਵੇ।
ਬਿਲਕੁਲ।
ਤੇ ਕਾਨੂੰਨ ਇਹੀ ਕਹਿੰਦਾ ਕਿ ਤੁਸੀਂ ਜਾਂਚ ਦੇ ਵਿੱਚ ਆਓ, ਦੁੱਧ ਧੋਤੇ ਤੁਸੀਂ ਆਪੇ ਸਾਬਤ ਹੋ ਜਾਓਗੇ।
ਹੂੰ
ਸੋ ਹਾਈ ਕੋਰਟ ਦੇ ਵਿੱਚ ਉਹਨਾਂ ਨੂੰ ਇਹ ਇੱਕ ਤਰ੍ਹਾਂ ਦਾ ਇਹ ਝਟਕਾ ਲੱਗਿਆ। ਹੁਣ ਉਹ ਸੁਪਰੀਮ ਕੋਰਟ 'ਚ ਜਾ ਸਕਦੇ ਆ, ਉੱਚ ਅਦਾਲਤ 'ਚ ਜਾ ਸਕਦੇ ਆ, ਔਰ ਅਦਾਲਤ ਦੇ ਵਿੱਚ ਜੇ ਸੁਪਰੀਮ ਕੋਰਟ 'ਚ ਉਹਨਾਂ ਨੂੰ ਕੋਈ ਰਾਹਤ ਮਿਲਦੀ ਹੈ, ਕਾਨੂੰਨ ਮੁਤਾਬਕ ਉਹਨਾਂ ਦਾ ਕੇਸ ਸਮਝ ਕੇ ਕੁਛ ਹੋ ਜਾਂਦਾ ਤਾਂ ਠੀਕ ਹੈ, ਨਹੀਂ ਤਾਂ ਫਿਰ ਸਮੱਸਿਆ ਤਾਂ ਹੈ ਹੀ ਹੈ।
ਹੂੰ ਹੂੰ ਬਿਲਕੁਲ।
ਔਰ ਜੇ ਇੱਕ ਕੇਸ 'ਚੋਂ ਮੰਨ ਲਾ ਹੋ ਵੀ ਗਿਆ ਤਾਂ ਜਦੋਂ ਸਰਕਾਰ ਹੀ ਤੁਹਾਡੇ ਮਗਰ ਪਈ ਹੋਈ ਹੈ ਤੇ ਫਿਰ ਟੈਨਸ਼ਨ ਤਾਂ ਰਹਿੰਦੀ ਹੈ ਨਾ।
ਹੂੰ ਬਿਲਕੁਲ।
ਸੋ ਸੁਖਪਾਲ ਖਹਿਰਾ ਹੋਣੀ ਪਿਛਲੇ ਕਾਫੀ ਸਮੇਂ ਤੋਂ ਕੇਸਾਂ ਦੇ ਵਿੱਚ ਸਰ ਉਲਝੇ ਹੋਏ ਆ ਔਰ ਉਹ ਆਪਣਾ ਪੱਖ ਰੱਖਦੇ ਵੀ ਰਹਿੰਦੇ ਨੇ, ਪਰ ਇਹ ਜਿਹੜਾ ਕਾਨੂੰਨੀ ਤੌਰ 'ਤੇ ਇੱਕ ਤਰ੍ਹਾਂ ਦਾ ਇੱਕ ਕੇਸ ਦੇ ਵਿੱਚ ਉਹਨਾਂ ਨੂੰ ਜਿਹੜੀ ਹੈ ਰਾਹਤ ਨਹੀਂ ਮਿਲੀ ਹੈ।
ਹੂੰ ਜੀ ਹੂੰ ਸੋ ਬਹੁਤ ਬਹੁਤ ਧੰਨਵਾਦ ਲਾਲੀ ਜੀ।
ਸ਼ੁਕਰੀਆ।
ਸੋ ਇਹ ਸਨ ਕੁਝ ਅੱਜ ਦੇ ਮੁੱਦੇ। ਕੱਲ ਨੂੰ ਫਿਰ ਕੁਝ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ। ਫਿਰ ਕੁਝ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।